ਜੀ ਜੀ
ਸਮਾਨ ਛਡਾਉਣਾ, ਰਸਤੇ 'ਚ ਵੀਹ ਪ੍ਰੋਬਲਮ ਆ ਜਾਂਦੀਆਂ ਨੇ, ਹਨਾ?
ਜੀ ਜੀ ਜੀ।
ਤੇ ਕੁੜੀਆਂ ਦੇ ਲਈ ਕਿੰਨਾ ਕੁ ਹਾਰਡ ਹੈ ਇਹ ਕੰਮ? ਅੱਛਾ।
ਵਿੰਟਰ 'ਚ ਕਹਿ ਲਓ ਵੀ ਟਰੱਕ ਯੂਜੂਲੀ ਜਿਹੜੇ ਆ ਯਾਰਡ 'ਚ ਬਹੁਤ ਫਸਦੇ ਆ। ਸਰਦੀਆਂ ਦੇ ਵਿੱਚ ਯਾਰਡ 'ਚ ਟ੍ਰੇਲਰ ਖੜ੍ਹੇ ਨੇ ਆਲਰੇਡੀ, ਸਨੋ ਪਈ ਹੋਈ ਆ, ਜੰਮ ਜਾਂਦਾ ਲੈਂਡਿੰਗ ਗੇਅਰ, ਜਿਹੜਾ ਲੈਂਡਿੰਗ ਗੇਅਰ ਹੁੰਦਾ ਆ ਟ੍ਰੇਲਰ ਦੇ ਪਿੱਛੇ ਜਿਹੜਾ ਚੱਕਣਾ ਤੁਸੀਂ ਹੈ ਨਾ, ਚੱਕਣਾ ਹੈਂਡਲ, ਉਹ ਜਦੋਂ ਜੰਮ ਜਾਂਦਾ ਫਿਰ ਸਨੋ ਇੰਨੀ ਇੰਨੀ ਕਹਿ ਲਓ ਵੀ ਗੋਡੇ ਗੋਡੇ ਸਨੋ ਪਈ ਹੁੰਦੀ ਹੈ ਕਈ ਵਾਰੀ ਉਹ ਟ੍ਰੇਲਰ ਦੇ ਆਲੇ ਦੁਆਲੇ।
ਓਕੇ। ਹਾਂ, ਜੰਮ ਜਾਂਦਾ, ਹਾਂ। ਜੀ ਜੀ। ਉਹ ਜਿਹੜਾ, ਹਾਂ ਹਾਂ, ਸਹੀ ਹੈ, ਸਹੀ ਹੈ ਜੀ। ਹੂੰ ਬਿਲਕੁਲ।
ਉੱਥੇ ਫਿਰ ਕਹਿ ਲਓ ਬਹੁਤ ਰੋਣਾ ਆਇਆ ਮੈਂ।
ਤੇ ਜਦੋਂ ਤੁਸੀਂ ਇਹ ਲਾਇਸੈਂਸ ਲਿਆ, ਘਰਦਿਆਂ ਦੀ ਸਪੋਰਟ ਸੀਗੀ ਜਾਂ ਕਿਵੇਂ ਲਿਆ?
ਵਨ 'ਤੇ ਕਹਿ ਲਓ ਵੀ ਬੀ ਟ੍ਰੇਨ ਹੈ ਨਾ, ਡੇਂਜਰਸ ਗੁੱਡ ਜਿਹੜੇ ਹੁੰਦੇ ਆ ਆਪਣੇ ਟਰੱਕ, ਜਿਹੜਾ ਆਇਲ ਦੇ ਟਰੱਕ ਹੋ ਗਏ, right, you know truck trailer, ਉਹ ਖਾਈ 'ਚ ਪਿਆ ਆ ਇੱਦਾਂ ਹੀ।
ਜੀ। ਹੂੰ। ਜੀ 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 ਜੀ। Okay okay. ਹੂੰ।
ਸੋ
ਇੱਕ ਟਰੱਕ ਡਰਾਈਵਰ ਆ ਜਿਹੜਾ ਸਿਟੀ 'ਚ ਟਰੱਕ ਚਲਾਉਂਦਾ, ਇੱਕ ਬਾਈ ਯੂ ਐਸ ਏ ਜਾਂਦਾ, ਅ, ਕਿਹੜਾ ਬੈਟਰ ਹੈ ਇਹ 'ਚ?
ਜੀ ਜੀ ਜੀ।
ਹੁੰਦੀਆਂ ਨੇ ਕੋਈ?
ਇਹ ਤਾਂ ਬਿਗੇਸਟ ਸਟਰਗਲ ਹੈ ਜੀ ਕੁੜੀਆਂ ਦੀ ਟਰੱਕਿੰਗ ਲਈ। ਮੈਨੂੰ ਨਹੀਂ ਪਤਾ ਮੁੰਡਿਆਂ ਲਈ ਕਿੰਨੀ ਕੁ ਹੈਗੀ ਆ ਇਹ, ਮੈਂ ਕਦੇ ਗੱਲ ਨਹੀਂ ਕੀਤੀ ਇਸ ਬਾਰੇ ਮੁੰਡਿਆਂ ਨਾਲ, ਬਟ ਕੁੜੀਆਂ ਲਈ ਤਾਂ ਬਹੁਤ ਔਖਾ।
ਅੱਛਾ, ਹਾਂ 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 ਹਾਂ। ਠੀਕ ਹੈ। ਜੌਬ ਦੇਖਣ ਲਈ ਇੱਕ ਮੁੰਡਾ ਜਾਂਦਾ, ਇੱਕ ਕੁੜੀ ਜਾਂਦੀ ਆ, ਹਨਾ?
ਹਾਂਜੀ।
ਕੰਪਨੀ ਕੀ ਪ੍ਰੈਫਰੈਂਸ ਦਿੰਦੀ ਆ, ਮੁੰਡੇ ਨੂੰ ਦਊਗੀ ਜਾਂ ਕੁੜੀ ਨੂੰ ਦਊਗੀ ਜਾਂ ਸਕਿੱਲ ਦੇਖੂਗੀ?
ਕਿ ਇੱਧਰ ਤਾਂ ਯਾਰ ਕਾਫੀ ਜ਼ਿਆਦਾ ਹੈਗਾ ਆ ਵੀ ਸੈਲਰੀਆਂ, ਪੇ ਮਿਲਦੀ ਨਹੀਂ ਹੈਗੀ, ਪੇ ਮਾਰ ਲੈਂਦੇ ਨੇ।
ਅੱਛਾ ਜੀ। ਹੂੰ, ਬਿਲਕੁਲ ਮਾਰ ਲੈਂਦੇ ਨੇ ਜੀ।
ਸੋ ਮੈਨੂੰ ਬਹੁਤ ਹੈਰਾਨੀ ਹੋਈ ਸੀ ਸੁਣ ਕੇ ਵੀ ਈ ਲੌਗਸ ਆ ਗਈਆਂ ਨੇ, ਉੱਧਰੋਂ ਮੇਰਾ ਡਰਾਈਵ ਟਾਈਮ ਖਤਮ ਹੋਈ ਜਾਂਦਾ, ਉੱਧਰੋਂ ਟਰੱਕ ਪਤਾ ਨਹੀਂ ਕਿੱਧਰ ਕਿੱਧਰ ਘੁੰਮੀ ਜਾ ਰਿਹਾ, ਸਾਰੇ ਨੋਨ ਟਰੱਕ ਰਾਊਟਸ ਜਿਹੜੇ ਹੁੰਦੇ ਨੇ ਉੱਧਰ ਨੂੰ ਲੈ ਕੇ ਜਾਈ ਜਾਂਦਾ ਜੀ ਪੀ ਐਸ।
ਹਾਂ, ਉਹ ਵੀ ਖਤਮ ਹੋ ਰਿਹਾ। ਜੀ ਜੀ। ਓਕੇ।
ਤੇ
ਕਹਿੰਦੇ ਉਹ ਪੰਜਾਬੀ ਕਿਹੜਾ ਜਿਹੜਾ ਬਾਹਰਲੀ ਕੰਟਰੀ ਜਾ ਕੇ ਟਰੱਕ ਨਾ ਚਲਾਵੇ, ਹਨਾ? ਤੇ ਪੰਜਾਬੀਆਂ ਨੇ ਪੂਰੀ ਟਰੱਕਿੰਗ ਇੰਡਸਟਰੀ 'ਚ ਬੱਲੇ ਬੱਲੇ ਕਰਾਈ ਹੋਈ ਹੈ। ਤੇ ਅੱਜ ਤੁਹਾਡੀ ਖਾਸ ਮੁਲਾਕਾਤ ਮੈਂ ਕਰਾਉਣੀ ਹੈ Gurleen ਕੌਰ ਜੀ ਨਾਲ। ਤੁਹਾਨੂੰ ਪਤਾ ਮੁੰਡੇ ਟਰੱਕ ਚਲਾਉਂਦੇ ਆ, ਪਰ ਕੁੜੀਆਂ ਦੀ ਟਰੱਕਿੰਗ ਇੰਡਸਟਰੀ ਵਿੱਚ ਬਹੁਤ ਘੱਟ ਗਿਣਤੀ ਟਰੱਕ ਚਲਾਉਂਦੇ ਨੇ। Gurleen ਕੌਰ ਜੀ ਮੌਂਟਰੀਅਲ ਤੋਂ ਸਾਡੇ ਕੋਲ ਆਏ ਨੇ ਅੱਜ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
Thank you ਭਾਜੀ, thank you so ਮੱਚ ਮੈਨੂੰ ਇਨਵਾਈਟ ਕਰਨ ਲਈ ਪਹਿਲੀ ਤਾਂ ਜੀ।
ਹਾਂ ਜੀ।
ਤੇ
ਪਹਿਲਾਂ ਮੈਨੂੰ ਇਹ ਦੱਸੋ ਵੀ ਕੁੜੀਆਂ ਲਈ ਅਸੀਂ, ਮੈਨੂੰ ਤਾਂ ਦੇਖੋ ਲੱਗਦਾ ਵੀ ਬਹੁਤ ਹਾਰਡ ਆ, ਹਨਾ, ਟਰੱਕਿੰਗ ਇੰਡਸਟਰੀ, ਟਰੱਕ ਚਲਾਉਣਾ, ਰਾਤਾਂ ਨੂੰ ਸਫ਼ਰ ਤੇ ਜਾਣਾ ਜਾਂ ਕਿੱਦਾਂ ਦੇ ਇੱਥੇ ਰਾਹ ਨੇ, ਹਨਾ?
ਹਾਂਜੀ। ਜੀ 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 ਜੀ।
ਤੇ ਤੁਸੀਂ ਤੁਹਾਨੂੰ ਕਿੱਦਾਂ ਲੱਗਦਾ?
ਟਰੱਕਿੰਗ ਹਾਂਜੀ ਕਹਿ ਸਕਦੇ ਹਾਂ ਹਾਰਡ ਵੀ ਆ, ਕਹਿ ਸਕਦੇ ਹਾਂ ਸੌਖੀ ਵੀ ਹੈ।
ਜੀ ਜੀ।
ਇਹ ਤਾਂ ਇੱਦਾਂ ਹੈ ਕਿ ਜੇ ਸਕਿੱਲ ਸਿੱਖ ਲਈ ਆਪਾਂ ਨੇ ਫਿਰ ਤਾਂ ਸੌਖਾ ਹੀ ਹੈ।
ਹਾਂ ਜੀ
ਜਿੱਦਾਂ ਕੋਈ ਵੀ ਆਪਾਂ ਕਹਿ ਲਓ ਇੰਡਸਟਰੀ 'ਚ ਹੁੰਦੇ ਹਾਂ, ਨਵਾਂ ਨਵਾਂ ਤਾਂ ਹਾਰਡ ਲੱਗਦਾ ਹੈ ਕੰਮ, ਬਾਅਦ ਜਦੋਂ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਕਿਵੇਂ ਹੈਂਡਲ ਕਰਨੀ ਚੀਜ਼, ਫਿਰ ਸੌਖਾ ਹੋ ਜਾਂਦਾ।
ਜੀ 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 ਜੀ। ਚਲੋ ਹੁਣ ਮੈਨੂੰ ਤੁਹਾਡੀ ਇੱਕ ਜਰਨੀ ਸਟਾਰਟ ਕਰਦੇ ਹਾਂ। ਤੁਸੀਂ ਇੱਥੇ ਜਿਵੇਂ ਕਿੱਦਾਂ ਆਏ, ਉਸ ਤੋਂ ਬਾਅਦ ਤੁਸੀਂ ਲਾਇਸੈਂਸ ਲਿਆ, ਟਰੱਕਿੰਗ ਤੁਹਾਡੇ ਆਉਣ ਦਾ, ਤੁਹਾਡਾ ਟਰੱਕਿੰਗ ਵਿੱਚ ਇੰਡਸਟਰੀ 'ਚ ਆਉਣ ਦਾ ਕੀ ਤੁਹਾਡੇ ਆਪਣੇ ਮਾਈਂਡ 'ਚ ਸੀਗਾ ਜਾਂ ਕਿਵੇਂ ਆਇਆ, ਕਿਵੇਂ ਤੁਸੀਂ ਇਹ ਵਿੱਚ ਫੀਲਡ 'ਚ?
ਇੱਦਾਂ ਹੈ ਕਿ ਮੈਂ ਸਟੂਡੈਂਟ ਆਈ ਸੀਗੀ, ਮੈਂ ਇੱਕ ਸਾਲ ਟੋਰਾਂਟੋ ਲਾਇਆ ਸਟੱਡੀ ਆਪਣਾ ਪ੍ਰੋਗਰਾਮ, ਇੱਕ ਸਾਲ ਫਿਰ ਮੈਂ ਲਾਇਆ ਮੌਂਟਰੀਅਲ ਦੇ ਵਿੱਚ।
ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਅਤੇ ਮੌਂਟਰੀਅਲ 'ਚ ਸਟੱਡੀ ਜਦੋਂ ਫਿਨਿਸ਼ ਕੀਤੀ ਅਤੇ ਪੀ ਆਰ ਦੀ ਫਾਈਲ ਵੀ ਉੱਧਰ ਹੀ ਲੱਗਣੀ ਸੀਗੀ ਸਾਰਾ ਕੁਛ, ਪਰ ਪਲਾਨ ਇਹੀ ਸੀਗਾ ਕਿ ਵਾਪਸ ਟੋਰਾਂਟੋ ਹੀ ਆ ਜਾਂਗੇ ਪੀ ਆਰ ਲੈ ਕੇ, ਅਤੇ ਤਾਂ ਕਰਕੇ ਫਰੈਂਚ ਵੱਲ ਵੀ ਧਿਆਨ ਨਹੀਂ ਦਿੱਤਾ।
ਜੀ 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 ਜੀ। ਓਕੇ। ਜੀ
ਅਤੇ ਇਸ ਚੱਕਰ 'ਚ ਕੀ ਹੈ ਕਿ ਜਦੋਂ ਸਟੱਡੀ ਫਿਨਿਸ਼ ਕੀਤੀ ਅਤੇ ਕੰਮ ਨਹੀਂ ਮਿਲਿਆ ਉੱਥੇ,
ਜੀ। ਅੱਛਾ, ਕੰਮ ਮਿਲੇ, ਫੀਲਡ ਜੋਬ ਮਿਲੀ ਨਹੀਂ ਜੋ ਕਹਿ ਦਿੰਦੇ ਨੇ, ਹਨਾ?
ਫੀਲਡ ਜੋਬ ਨਹੀਂ ਮਿਲੀ, ਹਾਂਜੀ, ਫੁੱਲ ਟਾਈਮ ਜੋਬ ਨਹੀਂ ਮਿਲੀ ਵਧੀਆ ਵਾਲੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਬਸ ਫਿਰ ਉਸ ਤੋਂ ਬਾਅਦ ਇੱਦਾਂ ਸੀ, ਟਰਾਂਸਪੋਰਟੇਸ਼ਨ ਕੰਪਨੀ 'ਚ ਕੰਮ ਮਿਲਿਆ ਆਫਿਸ 'ਚ ਪਹਿਲਾਂ।
ਠੀਕ ਹੈ।
ਉੱਥੋਂ ਫਿਰ ਮੈਨੂੰ ਹੋਇਆ ਵੀ ਟਰੱਕ ਦਾ ਲਾਇਸੈਂਸ ਵੀ ਲਿੱਤਾ ਜਾਵੇ ਹੁਣ, ਕਿਉਂਕਿ ਪੈਸੇ ਓਨੇ ਨਹੀਂ ਸੀ ਬਣ ਰਹੇ ਆਫਿਸ ਜੋਬ ਦੇ ਵਿੱਚ, ਅਤੇ ਸਰਵਾਈਵਲ ਔਖਾ ਜਿਹਾ ਲੱਗਦਾ ਸੀਗਾ ਵੀ ਇੰਨੇ ਕੁ ਪੈਸਿਆਂ 'ਚ ਤਾਂ ਨਹੀਂ ਬਣਨੀ ਗੱਲ।
ਅੱਛਾ ਜੀ। ਓਕੇ। ਚਲੋ ਇਹ ਤਾਂ ਹੋ ਗਿਆ ਵੀ ਟਰੱਕਾਂ 'ਚ ਪੈਸੇ ਵੀ ਵਧੀਆ ਬਣਦੇ ਟਰੱਕਿੰਗ 'ਚ, ਉਹ ਬਾਅਦ 'ਚੋਂ ਗੱਲ ਕਰਦੇ ਹਾਂ।
ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਇਹ ਲਾਇਸੈਂਸ ਲਿਆ, ਘਰਦਿਆਂ ਦੀ ਸਪੋਰਟ ਸੀਗੀ ਜਾਂ ਕਿਵੇਂ ਲਿਆ?
ਲਾਇਸੈਂਸ ਮੈਂ ਬਿਨਾਂ ਦੱਸੇ ਹੀ ਲੈ ਲਿਆ ਸੀਗਾ।
ਅੱਛਾ ਜੀ, ਘਰਦਿਆਂ ਤੋਂ ਕਮਾਲ ਕਰਤੀ ਹੈਂ ਜੀ।
ਹਾਂਜੀ ਹਾਂਜੀ, ਕਿਉਂਕਿ ਮੈਨੂੰ ਸੀਗਾ ਵੀ ਲਾਇਸੈਂਸ ਲੈ ਲੈਂਦੇ ਹਾਂ। ਲੈ ਲਿਆ ਲਾਇਸੈਂਸ, ਲੈ ਕੇ ਫਿਰ ਦੱਸਤਾ ਕਿ ਲਾਇਸੈਂਸ ਲੈ ਲਿਆ ਟਰੱਕ ਦਾ।
ਅੱਛਾ ਜੀ,
ਅਤੇ ਜੋਬ ਵੀ ਫਿਰ ਨਾਲ ਹੀ ਜਿਹੜੀ ਕੰਪਨੀ 'ਚ ਕੰਮ ਕਰ ਰਹੇ ਸੀ, ਉੱਥੋਂ ਹੀ ਫਿਰ ਆਪਾਂ ਜੋਬ ਵੀ ਉਹਨਾਂ ਨਾਲ ਹੀ ਸ਼ੁਰੂ ਕਰ ਲਈ ਸੀਗੀ।
ਠੀਕ ਹੈ ਜੀ। ਲਾਇਸੈਂਸ ਲੈ ਲਿਆ, ਘਰੇ ਦੱਸਤਾ, ਫਿਰ ਕਦੇ ਰਿਸ਼ਤੇਦਾਰਾਂ ਵੱਲੋਂ ਜਾਂ ਤੁਹਾਡੇ ਘਰਦਿਆਂ ਵੱਲੋਂ ਕੋਈ ਇੱਦਾਂ ਦੀ ਆ ਵੀ ਕੁੜੀ ਆ ਟਰੱਕ ਚਲਾਊ ਸਾਡੀ ਕੁੜੀ ਹੁਣ ਬਾਹਰ ਜਾ ਕੇ, ਕਮਾਲ ਦੀ ਗੱਲ ਆ, ਕੋਈ ਇਹੋ ਜਿਹਾ ਕੁਛ ਆਇਆ ਵਿੱਚ?
ਇੱਕਦਮ ਨਹੀਂ ਆਇਆ ਕਹਿ ਸਕਦੇ ਹਾਂ, ਪਰ ਜਿੱਦਾਂ ਹੌਲੀ ਹੌਲੀ ਫੋਨ 'ਤੇ ਜਿੱਦਾਂ ਗੱਲ ਕਰਦੇ ਘਰ ਦੇ ਹੈ ਨਾ, ਅਤੇ ਡਾਇਰੈਕਟਲੀ ਨਹੀਂ ਕਦੇ ਉਹਨਾਂ ਨੇ ਕਿਹਾ, ਬਟ ਇੱਦਾਂ ਜ਼ਰੂਰ ਕਹਿੰਦੇ ਸੀਗੇ ਕਿ ਆਫਿਸ ਜੋਬ ਹੀ ਬੈਟਰ ਦੇਖ ਆਪਣੀ, you know ਤੂੰ ਫਾਈਨੈਂਸ ਦਾ ਕੀਤਾ ਹੋਇਆ ਕੋਰਸ, ਉੱਧਰਲੇ ਪਾਸੇ ਧਿਆਨ ਦੇ, ਬੈਂਕ ਦੀ ਜੋਬ ਦੇਖ ਜਾਂ ਗਵਰਮੈਂਟ ਜੋਬ ਨੂੰ ਬਹੁਤ ਪੁਸ਼ ਕਰਦੇ ਆ ਆਪਣੇ ਪੇਰੈਂਟਸ ਹੈ ਨਾ।
ਹੈਂ ਜੀ। ਜੀ। ਓਕੇ। ਜੀ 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 ਜੀ।
ਸੋ ਉਹ ਚੀਜ਼ਾਂ ਕਹਿੰਦੇ ਰਹਿੰਦੇ ਸੀ, ਕਦੇ ਐ ਨਹੀਂ ਕਿਹਾ ਵੀ ਟਰੱਕ ਨਾ ਚਲਾ।
ਅੱਛਾ
ਇਹ ਸਿੱਧਾ ਵਰਡ ਨਹੀਂ ਮੈਨੂੰ ਕਦੇ ਅੱਜ ਤੱਕ ਵੀ ਮਿਲਿਆ ਸੁਣਨ ਨੂੰ।
ਜੀ।
ਜੀ।
ਮੈਂ ਮੈਨੂੰ ਹੁਣ ਤੁਹਾਡਾ ਇਹ ਸਵਾਲ ਲਊਂਗਾ ਮੈਂ, ਤੁਸੀਂ ਹੁਣ ਕਿੱਥੋਂ ਨੂੰ ਚਲਾਉਂਦੇ ਹੋ ਟਰੱਕ, ਕਿੱਥੇ ਚਲਾਉਂਦੇ ਹੋ?
ਮੈਂ right now Montreal to U S ਚਲਾਉਂਦੀ ਹਾਂ, ਜਿੱਦਾਂ ਸ਼ਾਰਟ ਟ੍ਰਿਪਸ ਹੁੰਦੇ ਨੇ, ਵਨ ਨਾਈਟ ਆਊਟ ਹੁੰਦਾ ਆ ਜਾਂ ਅਤੇ
ਠੀਕ ਹੈ ਜੀ। ਅੱਛਾ ਜੀ। ਓਕੇ। ਤੇ ਮੈਨੂੰ ਇਹ ਦੱਸੋ ਵੀ ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਜਾਂ ਰੀਲਾਂ 'ਚ ਆਪਾਂ ਦੇਖ ਲੈਂਦੇ ਹਾਂ ਵੀ ਟਰੱਕ ਚਲਾਉਣਾ ਸਟੀਅਰਿੰਗ 'ਤੇ ਬੈਠਣਾ ਹੀ ਦਿਖਾਇਆ ਜਾਂਦਾ, ਪਰ ਸਮਾਨ ਲੋਡ ਕਰਾਉਣਾ, ਸਮਾਨ ਛਡਾਉਣਾ, ਰਸਤੇ 'ਚ ਵੀਹ ਪ੍ਰੋਬਲਮ ਆ ਜਾਂਦੀਆਂ ਨੇ, ਹਨਾ?
ਹਾਂਜੀ ਹਾਂ। ਜੀ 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 ਜੀ।
ਤੇ ਕੁੜੀਆਂ ਦੇ ਲਈ ਕਿੰਨਾ ਕੁ ਹਾਰਡ ਹੈ ਇਹ ਕੰਮ?
ਜਿਹੜਾ ਜਿੱਦਾਂ ਤੁਸੀਂ ਕਿਹਾ ਸਮਾਨ ਲੋਡ ਕਰਾਉਣਾ ਅਤੇ ਆਫ ਲੋਡ ਕਰਨਾ ਨਾ, ਇਹ ਕੰਮ।
ਹੂੰ। ਜਿਵੇਂ ਹੁਣ ਮੈਂ ਤਾਂ ਦੇਖਿਆ ਕਈ ਵਾਰ ਤਰਪਾਲ ਲਾਉਣੀ ਹੁੰਦੀ ਹੁਣ ਉੱਪਰੋਂ ਸਮਾਨ ਦੇ ਤਰਪਾਲ ਲਾਉਣੀ ਆ, ਰੱਸੇ ਬੰਨਣੇ ਆ, ਕਾਫੀ ਕੁਝ ਹੁੰਦਾ, ਜਾਣੀ ਇਹ ਚੀਜ਼ਾਂ ਜਿਹੜੀਆਂ ਅਲੋਪ ਨੇ, ਇਹਦੇ ਬਾਰੇ ਦੱਸਿਓ।
ਹਾਂਜੀ ਹਾਂ। ਜੀ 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 ਜੀ। ਇਹ ਵੀ ਹੁਣ ਅਲੱਗ-ਅਲੱਗ ਹੈ, ਦੇਖੋ ਟਰੱਕਿੰਗ ਦੇ ਵਿੱਚ ਵੀ ਇੱਕੋ ਟਰੱਕਿੰਗ ਨਹੀਂ ਹੈਗੀ ਹੈ ਨਾ।
ਠੀਕ ਹੈ। ਠੀਕ ਹੈ ਜੀ।
ਫਲੈਟ ਬੈੱਡ ਦਾ ਹੁਣ ਜਿਹੜੀ ਤੁਸੀਂ ਗੱਲ ਕੀਤੀ, ਉਹ ਫਲੈਟ ਬੈੱਡ ਦੀ ਕੰਮ ਕੰਮ ਦੀ ਗੱਲ ਕੀਤੀ ਆ, ਉਹ ਅਲੱਗ ਚੀਜ਼ ਹੈ।
ਓਕੇ ਓਕੇ ਠੀਕ ਹੈ ਜੀ।
ਸੋ ਡਰਾਈਵ ਵੈਨ ਦਾ ਕੰਮ ਹੁੰਦਾ, ਰੀਫਰਾਂ ਦਾ ਕੰਮ ਹੁੰਦਾ। ਸੋ ਮੈਂ ਪਰਸਨਲੀ ਡਰਾਈਵ ਵੈਨ ਅਤੇ ਰੀਫਰ ਦਾ ਕੰਮ ਕੀਤਾ, ਠੀਕ ਹੈ, ਅਤੇ ਉਹਦੇ 'ਚ ਸਾਨੂੰ ਇਹ ਨਹੀਂ ਚੀਜ਼ਾਂ ਕਰਨੀਆਂ ਪੈਂਦੀਆਂ, ਰਾਈਟ।
ਠੀਕ ਹੈ। ਠੀਕ ਹੈ ਜੀ। ਓਕੇ।
ਅਤੇ ਆਫਲੋਡ ਅਤੇ ਔਨਲੋਡ ਜਿਹੜਾ ਹੁੰਦਾ, ਉਹ ਵੀ ਡਰਾਈਵਰ ਨੂੰ ਨਹੀਂ ਕਰਨਾ ਹੁੰਦਾ, ਉਹ ਸਾਰਾ ਸ਼ਿਪਰ ਅਤੇ ਰਿਸੀਵਰ ਦਾ ਕੰਮ ਹੈ, ਉਹਨਾਂ ਨੇ ਹੀ ਕਰਨਾ ਸਾਰਾ।
ਜੀ। ਓਕੇ। ਜੀ, ਠੀਕ ਹੈ। ਠੀਕ ਹੈ
ਸੋ ਉਸ ਚੀਜ਼ 'ਚ ਆਪਾਂ ਨੂੰ ਕੋਈ ਔਖਾਈ ਨਹੀਂ ਹੈਗੀ, ਰਾਈਟ।
ਜੀ। ਰਸਤੇ 'ਚ ਆਉਂਦੇ ਹੋ ਕਦੇ ਕੋਈ ਇੱਦਾਂ ਦੀ ਪ੍ਰੋਬਲਮ ਆਈ ਹੋਵੇ?
ਅਤੇ ਰਸਤੇ 'ਚ ਆਉਂਦੇ ਜਾਂਦੇ ਇੱਦਾਂ ਹੈ ਕਿ ਨੋਰਮਲੀ ਸਮਰ 'ਚ ਤਾਂ ਕਦੇ ਮੈਨੂੰ ਐਜ਼ ਸੱਚ ਨਹੀਂ ਇਸ਼ੂ ਆਇਆ, ਬਟ ਵਿੰਟਰ 'ਚ ਕਹਿ ਲਓ ਵੀ ਟਰੱਕ ਯੂਜਲੀ ਜਿਹੜੇ ਆ ਯਾਰਡ 'ਚ ਬਹੁਤ ਫਸਦੇ ਆ, ਕਿਉਂਕਿ ਯਾਰਡ ਕੱਚੇ ਹੁੰਦੇ ਕਈ ਥਾਵਾਂ 'ਤੇ, ਉੱਥੇ ਫਸ ਗਏ ਹੈ ਨਾ, ਸਨੋ ਕਰਕੇ ਸਲਿੱਪਰੀ ਹੁੰਦਾ ਆ, ਉੱਥੇ ਕਹਿ ਲਓ ਵੀਲ ਘੁੰਮੀ ਜਾਂਦਾ ਆ।
ਅੱਛਾ। ਅੱਛਾ ਜੀ। ਓਕੇ। ਜੀ। ਹੂੰ। ਜੀ। ਠੀਕ ਹੈ।
ਸੋ ਉਹ ਚੀਜ਼ਾਂ ਬਹੁਤ ਹਾਰਡ ਹੋ ਜਾਂਦੀਆਂ।
ਯਾਰ ਸਨੋ ਦੇ ਵਿੱਚ ਤਾਂ ਰੋਡਾਂ 'ਤੇ ਵੀ ਔਖਾ ਹੋ ਜਾਂਦਾ ਹੋਣਾ।
ਹਾਂਜੀ, ਇਹ ਹੈ ਕਿ ਤੁਹਾਨੂੰ ਥੋੜ੍ਹਾ ਸੇਫ ਹੋ ਕੇ ਚਲਾਉਣਾ ਪੈਣਾ, ਬਸ ਇਹੀ ਹੈ, ਹੋਰ ਤਾਂ ਨਹੀਂ ਮੈਨੂੰ ਲੱਗਦਾ ਕੋਈ ਐਜ਼ ਸੱਚ ਔਖਾਈ ਆਉਂਦੀ।
ਠੀਕ ਹੈ ਜੀ। ਠੀਕ ਹੈ
ਉਹ ਉਹ ਅੱਡ ਗੱਲ ਆ, ਮਕੈਨੀਕਲ ਇਸ਼ੂ ਆ ਗਿਆ ਫਿਰ ਤਾਂ ਚਲੋ ਰੋਕ ਕੇ ਕਰਨਾ ਹੀ ਪੈਣਾ ਫਿਰ ਤਾਂ।
ਜੀ। ਜੀ ਜੀ।
ਉਹ ਤਾਂ ਕਹਿ ਲਓ ਵੀ ਰੋਡ ਸਾਈਡ ਜਿਹੜੀ ਸਰਵਿਸ ਹੁੰਦੀ ਆ, ਉਹ ਤੁਹਾਨੂੰ ਡਿਸਪੈਚ ਨੇ ਕਹਿ ਦੇਣਾ ਵੀ ਹਾਂਜੀ ਆਹ ਆਹ ਚੀਜ਼ ਆ, ਉਹਨਾਂ ਨੇ ਆ ਜਾਣਾ।
ਹੂੰ। ਠੀਕ ਹੈ ਜੀ।
ਕਦੇ Gurleen ਕੌਰ ਜੀ ਨੂੰ ਇਹ ਲੱਗਿਆ ਵੀ ਰਸਤੇ ਵਿੱਚ, ਚਲੋ ਤੁਹਾਨੂੰ ਕਿੰਨਾ ਸਮਾਂ ਕਿੰਨਾ ਹੋ ਗਿਆ ਪਹਿਲਾਂ ਦੱਸ ਦਿਓ ਮੈਨੂੰ ਮਾੜਾ ਜਿਹਾ ਚਲਾਉਂਦੇ ਨੂੰ।
ਸਮਾਂ ਮੈਂ ਦੋ ਹਜ਼ਾਰ ਉੱਨੀ ਅਗਸਤ ਦੇ ਵਿੱਚ ਲਾਇਸੈਂਸ ਲਿੱਤਾ ਸੀ, ਉਸ ਤੋਂ ਬਾਅਦ ਮੈਂ ਫਿਰ ਚਲਾਉਣਾ ਸ਼ੁਰੂ ਕੀਤਾ।
ਠੀਕ ਹੈ ਜੀ, ਚਲੋ ਕਾਫੀ ਸਮਾਂ ਹੋ ਗਿਆ ਹਨਾ।
ਹਾਂਜੀ ਹਾਂ।
ਵੀ Gurleen ਕੌਰ ਜੀ ਰੋਡ ਦੇ ਉੱਪਰ ਕਿਸੇ ਤਰੀਕੇ ਨਾਲ ਫਸ ਗਏ, ਕੋਈ ਮਕੈਨੀਕਲ ਇਸ਼ੂ ਆ ਗਿਆ ਜਾਂ ਵੈਸੇ ਫਸ ਗਏ, ਆਪਣੇ ਆਪ ਨੂੰ ਕਹਿ ਰਹੇ ਨੇ ਵੀ ਮੈਂ ਕਿੱਥੇ ਪੰਗਾ ਲੈ ਲਿਆ ਟਰੱਕ ਦਾ ਯਾਰ, ਕਦੇ ਹੋਇਆ ਇੱਦਾਂ ਦਾ ਕੋਈ ਘਟਨਾ?
ਹਾਂਜੀ, ਨਵਾਂ ਨਵਾਂ ਹੀ ਮੈਂ ਜਿੱਦਾਂ ਹੈਗਾ ਕਿ ਜਦੋਂ ਬੰਦਾ ਨਵਾਂ ਨਵਾਂ ਕੰਮ ਸ਼ੁਰੂ ਕਰਦਾ ਅਤੇ ਪ੍ਰੋਬਲਮਸ ਆਉਂਦੀਆਂ ਨੇ ਇੱਦਾਂ ਦੀਆਂ, ਅਤੇ ਉਦੋਂ ਫਿਰ ਰੋਣਾ ਵੀ ਬਹੁਤ ਆਇਆ ਕਈ ਵਾਰੀ ਤਾਂ।
ਜੀ ਜੀ। ਅੱਛਾ ਜੀ,
ਮਤਲਬ ਰੋਡ 'ਤੇ ਮੈਨੂੰ ਕਦੇ ਇਸ਼ੂ ਨਹੀਂ ਆਇਆ ਸੱਚ ਓਨੈਸਟਲੀ, ਮੈਨੂੰ ਯਾਰਡ ਦੇ ਵਿੱਚ ਬਹੁਤ ਇਸ਼ੂ ਆਇਆ ਕਈ ਵਾਰ।
ਠੀਕ ਹੈ। ਹੂੰ,
ਜਿੱਦਾਂ ਸਰਦੀਆਂ ਦੇ ਵਿੱਚ ਯਾਰਡ 'ਚ ਟ੍ਰੇਲਰ ਖੜ੍ਹੇ ਨੇ ਆਲਰੇਡੀ, ਸਨੋ ਪਈ ਹੋਈ ਹੈ, ਉਹ ਜੰਮ ਜਾਂਦਾ ਲੈਂਡਿੰਗ ਗੇਅਰ, ਜਿਹੜਾ ਲੈਂਡਿੰਗ ਗੇਅਰ ਹੁੰਦਾ ਆ ਟ੍ਰੇਲਰ ਦੇ ਪਿੱਛੇ ਜਿਹੜਾ ਚੱਕਣਾ ਤੁਸੀਂ ਹੈ ਨਾ, ਚੱਕਣਾ ਹੈਂਡਲ, ਉਹ ਜਦੋਂ ਜੰਮ ਜਾਂਦਾ ਫਿਰ ਸਨੋ ਇੰਨੀ ਇੰਨੀ ਕਹਿ ਲਓ ਵੀ ਗੋਡੇ ਗੋਡੇ ਸਨੋ ਪਈ ਹੁੰਦੀ ਹੈ ਕਈ ਵਾਰੀ ਉਹ ਟ੍ਰੇਲਰ ਦੇ ਆਲੇ ਦੁਆਲੇ।
ਓਕੇ। ਹਾਂ, ਜੰਮ ਜਾਂਦਾ, ਹਾਂ ਜੀ ਜੀ। ਉਹ ਜਿਹੜਾ, ਹਾਂ ਹਾਂ, ਸਹੀ ਹੈ, ਸਹੀ ਹੈ ਜੀ। ਹੂੰ ਹੂੰ, ਬਿਲਕੁਲ।
ਉੱਥੇ ਫਿਰ ਕਹਿ ਲਓ ਬਹੁਤ ਰੋਣਾ ਆਇਆ, ਮੈਂ ਰੋਈ ਵੀ ਬਹੁਤ ਆ ਸਟਾਰਟਿੰਗ 'ਚ, ਬਹੁਤ ਔਖਾ ਹੋਇਆ ਜੀ।
ਹੂੰ, ਅੱਛਾ ਜੀ।
ਸੋ ਉਹ ਚੀਜ਼ ਹਾਰਡ ਆ, ਵੈਰੀ ਹਾਰਡ ਆ।
ਕਦੇ ਰੇ ਰਸਤੇ ਦੀ ਕੋਈ ਘਟਨਾ ਕੋਈ?
ਰਸਤੇ 'ਚ ਮੇਰੇ ਨਾਲ ਸੱਚੀ ਕੋਈ ਘਟਨਾ ਨਹੀਂ ਹੋਈ ਐ ਸੱਚ, ਬਟ ਉੱਦਾਂ ਹਾਂਜੀ ਘਟਨਾਵਾਂ ਜ਼ਰੂਰ ਦੇਖੀਆਂ ਨੇ ਵੀ ਮੈਂ ਹੁਣ।
ਠੀਕ, ਪਰ ਇੱਕ ਹਾਂ ਘਟਨਾਵਾਂ, ਮੈਂ ਉਹਦੀ ਗੱਲ 'ਤੇ ਆਉਣ ਲੱਗਿਆ ਤੇ ਮੈਂ ਦੇਖਿਆ ਹੁਣ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਵੀ ਕਈ ਵਾਰ ਟਰੱਕਾਂ ਨੂੰ ਇਕੱਠੇ ਚਾਰ ਪੰਜ ਟਰੱਕ ਭਿੜੇ ਹੁੰਦੇ ਆ, ਕਈ ਵਾਰ ਅੱਗ ਲੱਗੀ ਹੁੰਦੀ ਆ, ਬਹੁਤ ਜ਼ਿਆਦਾ ਔਖਾ ਕਠਿਨਾਈ ਤਾਂ ਹੈਗੀ ਆ ਜੀ, ਡਰਾਈਵਰੀ ਸੌਖੀ ਤਾਂ ਹੈ ਨਹੀਂ।
ਹਾਂਜੀ ਜੀ, ਮੈਂ ਕੱਲ੍ਹ ਵੀ ਹੁਣ ਮੌਂਟਰੀਅਲ ਤੋਂ ਜਿੱਦਾਂ ਆ ਰਹੇ ਸੀਗੇ ਅਤੇ ਰੋਡ ਸਾਈਡ 'ਤੇ ਫੋਰ ਓ ਵਨ 'ਤੇ ਕਹਿ ਲਓ ਵੀ ਬੀ ਟ੍ਰੇਨ ਹੈ ਨਾ, ਡੇਂਜਰਸ ਗੁੱਡ ਜਿਹੜੇ ਹੁੰਦੇ ਆ ਆਪਣੇ ਟਰੱਕ, ਜਿਹੜਾ ਆਇਲ ਦੇ ਟਰੱਕ ਹੋ ਗਏ, right, you know truck trailer, ਉਹ ਖਾਈ 'ਚ ਪਿਆ ਆ ਇੱਦਾਂ ਹੀ, ਸੋ ਡਿਚ 'ਚ ਡਿੱਗਿਆ ਹੋਇਆ ਸੀ ਉਹ ਕੱਲ੍ਹ ਵੀ।
ਠੀਕ ਹੈ ਜੀ। ਜੀ। ਹੂੰ। ਜੀ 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 ਜੀ। okay okay. ਹੂੰ। ਜੀ।
ਸੋ
ਕਦੇ ਮਾਂ ਪਿਓ ਨੂੰ ਚਲੋ ਇਹੋ ਜਿਹੀਆਂ ਖਬਰਾਂ ਜਾਂਦੀਆਂ ਨੇ, ਕਦੇ ਉਹਨਾਂ ਨੇ ਤੁਹਾਨੂੰ, ਮਾਂ ਨੇ ਖਾਸ ਕਰਕੇ, ਮਾਂ ਨਾਲ ਧੀ ਦਾ ਬਹੁਤ ਪਿਆਰ ਹੁੰਦਾ ਨਾ, ਉਹਨਾਂ ਨੇ ਨਹੀਂ ਕਿਹਾ ਵੀ ਤੂੰ ਰਹਿਣ ਦੇ ਰੋਡਾਂ 'ਤੇ ਜਾਣਾ ਜਾਂ ਕਿੱਦਾਂ?
ਹਾਂਜੀ ਹਾਂਜੀ, ਉਹੀ ਆ ਵੀ ਇਨਡਾਇਰੈਕਟਲੀ ਕਹਿ ਦਿੰਦੇ ਨੇ ਬਹੁਤ ਕੁਛ ਕਿ ਯਾਰ ਕੋਈ ਹੋਰ ਜੋਬ ਦੇਖ ਲੈ, ਹੈ ਨਾ, ਵੀ ਠੀਕ ਹੈ ਚੱਲ ਕਰੀ ਜਾਂਦੀ ਹਾਂ ਇਹ, ਪਰ ਕਿੰਨਾ ਚਿਰ, ਇਹ ਸਵਾਲ ਹੁੰਦਾ, ਕਿਉਂਕਿ ਅੱਗੇ ਕਹਿੰਦੇ ਵੀ ਤੁਸੀਂ ਸੈਟਲ ਡਾਊਨ ਵੀ ਹੋਣਾ ਹੈ ਨਾ, ਅੱਗੇ ਅੱਗੇ ਤੁਸੀਂ ਲਾਈਫ ਵੀ ਵਧਾਉਣੀ ਹੈ, ਟਰੱਕ ਤਾਂ ਨਹੀਂ ਚਲਾਈ ਜਾਓਗੇ ਸਾਰੀ ਉਮਰ।
ਅੱਛਾ ਜੀ। ਹੂੰ। ਜੀ ਜੀ ਜੀ। ਹੂੰ ਹੂੰ। ਜੀ। ਹੂੰ ਹੂੰ ਹੂੰ।
ਸੋ
ਇੱਕ ਨਾ ਟਰੱਕਾਂ ਵਾਲੇ ਮਤਲਬ ਆਮ ਆਪਾਂ ਸੁਣਿਆ ਵੀ ਅਨਫਿਟ ਹੋ ਜਾਂਦੇ ਨੇ ਬੰਦੇ, ਹਨਾ, ਫਿਰ ਤੁਸੀਂ ਫਿੱਟ ਰਹਿਣ ਲਈ ਕੀ ਕਰਦੇ ਹੋ?
ਹਾਂਜੀ, ਇਹ ਇਹ ਦੇਖੋ ਬੈਲੈਂਸ ਆਊਟ ਕਰਨਾ ਪੈਣਾ। ਜੇ ਤਾਂ ਤੁਸੀਂ ਸੱਤੋਂ ਦਿਨ ਹੀ ਕੰਮ ਕਰੋਗੇ ਫਿਰ ਤਾਂ ਨਹੀਂ ਹੋਣਾ, ਹੈ ਨਾ, ਹਾਂ ਫਿਰ ਔਖਾ ਹੈ।
ਠੀਕ ਹੈ ਜੀ। ਅੱਛਾ, ਨਹੀਂ ਹੋਣਾ ਹੈ ਔਖਾ।
ਪਰ ਉਹਦੇ 'ਚ ਵੀ ਚੋਇਸ ਹੈ ਕਿ ਜੇ ਤੁਸੀਂ ਸੱਤੋਂ ਦਿਨ ਕੰਮ 'ਤੇ ਹੋ ਅਤੇ ਤੁਸੀਂ ਵਿੱਚ ਜਦੋਂ ਬ੍ਰੇਕ ਹੁੰਦੀ ਹੈ ਜਾਂ ਤੁਸੀਂ ਨਾਈਟ ਕਰਦੇ ਹੋ, ਸਟੇਅ ਕਰਦੇ ਹੋ, ਤਾਂ ਤੁਸੀਂ ਟਰੱਕ ਦੇ ਆਲੇ ਦੁਆਲੇ ਗੇੜੇ ਕੱਢ ਲਓ ਚਾਰ ਪੰਜ ਉੱਠ ਕੇ, ਹੈ ਨਾ, ਜਿੱਦਾਂ ਆਪਣੀ ਐਕਸਰਸਾਈਜ਼ ਰੂਟੀਨ ਹੁੰਦੀ ਹੈ ਘਰ 'ਚ ਹੁੰਦੀ ਹੈ, ਉਹ ਤੇ ਫਿਰ ਘਰ ਟਰੱਕ ਤੁਹਾਡਾ ਘਰ ਆ।
ਜੀ ਜੀ। ਓਕੇ, ਹਾਂ ਜੀ।
ਸੋ ਉਹ ਚੀਜ਼ ਕਰ ਸਕਦੇ ਹਾਂ।
ਹੂੰ।
ਬਟ ਜਿਹੜੀ ਮੈਂ ਪਰਸਨਲੀ ਪ੍ਰੈਫਰ ਕਰਦੀ ਹਾਂ ਇਹ ਆ ਕਿ ਆਪਣਾ ਫਿਰ ਤੁਸੀਂ ਉੱਧਰੋਂ ਪੈਸਿਆਂ ਵੱਲੋਂ ਥੋੜ੍ਹਾ ਜਿਹਾ ਘੱਟ ਹੋ ਜਾਓ, ਪੰਜ ਦਿਨ ਕੰਮ ਕਰ ਲਓ, ਦੋ ਦਿਨ ਔਫ ਲੈ ਲਓ, ਕੋਈ ਵੀ ਦੋ ਦਿਨ ਔਫ ਲੈ ਲਓ ਅਤੇ ਆਪਦਾ ਜਾਓ ਵਰਕਆਊਟ ਕਰੋ ਜਾ ਕੇ, ਠੀਕ ਹੈ।
ਓਕੇ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇੱਕ ਇਹ ਚੀਜ਼ ਅਤੇ ਪਲੱਸ ਦੂਜਾ ਜਿਹੜਾ ਖਾਣਾ ਆ ਉਹ ਤੁਹਾਨੂੰ ਕਹਿ ਲਓ ਵੀ ਘਰ ਦਾ ਹੀ ਲੈ ਕੇ ਜਾਓ ਨਾਲ ਪਕਾ ਕੇ।
ਤੁਸੀਂ ਆਪ ਬਣਾਉਂਦੇ ਜੀ ਫਿਰ?
ਹਾਂਜੀ, ਆਪ ਕਹਿ ਲਓ ਜਾਂ ਮੇਰੇ ਤਾਂ ਵੈਸੇ ਫਰੈਂਡਸ ਸੁੱਖ ਨਾਲ ਥੋੜ੍ਹੇ ਚੰਗੇ ਨੇ, ਕੁੜੀਆਂ ਜਿਹੜੀਆਂ ਹੈਗੀਆਂ ਨੇ ਨਾਲ, ਅਤੇ ਉਹ ਹੈਲਪ ਕਰ ਦਿੰਦੀਆਂ ਨੇ।
ਠੀਕ ਹੈ ਜੀ। ਹੂੰ।
ਜੀ। ਸੋ
ਤੇ ਐਕਸਰਸਾਈਜ਼ ਭਾਈ ਜ਼ਰੂਰੀ ਆ। ਦੇਖਿਆ ਆਪਾਂ ਨੇ ਹੁਣ ਤਾਂ ਵੀਡੀਓ ਵੂਡੀਓ ਮੁੰਡੇ ਸੋਹਣੀਆਂ ਆਉਂਦੀਆਂ, ਉਧਰ ਪਿੰਕਾ ਜਰਗ ਬਾਈ ਵੀ ਪਾ ਰਿਹਾ ਵੀ ਭਾਈ ਟਰੱਕਾਂ ਵਾਲਿਆਂ ਦੇ ਲਈ ਸਪੈਸ਼ਲ ਹਨਾ, ਵੀ ਆਪਣੇ ਜਿੱਥੇ ਟਰੱਕ ਖੜਾ ਉੱਥੇ ਕਈ ਕਈ ਤਾਂ ਮੁੰਡਿਆਂ ਦਾ ਮੈਂ ਦੇਖਿਆ ਵੀ ਟਰੱਕਾਂ ਵਿੱਚ ਆਪਣਾ ਜਿੰਮ ਜੁਮ ਦਾ ਸਮਾਨ ਵੀ ਰੱਖਿਆ ਹੋਇਆ।
ਯਾ ਜੀ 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 ਡੰਡ ਡੁੰਡ ਮਾਰ ਸਕਦੇ ਹੋ ਉੱਤਰ ਕੇ ਤੁਸੀਂ ਥੱਲੇ, ਬਟ ਉਹੀ ਆ ਵੀ ਸਰਦੀਆਂ 'ਚ ਨਹੀਂ ਇਹ ਚੀਜ਼ ਹੋ ਸਕਦੀ ਉਹਨਾਂ ਲਈ।
ਹਾਂ, ਉਹ ਵੀ ਜ਼ਰੂਰੀ ਹੈ, ਪਰ ਸਰਦੀਆਂ 'ਚ ਪੋਸੀਬਲ ਨਹੀਂ ਹੈਗਾ ਨਾ।
ਸਰਦੀਆਂ 'ਚ ਔਖਾ, ਫਿਰ ਉਹ ਸਰਦੀਆਂ 'ਚ ਤੁਸੀਂ ਅੰਦਰ ਕਿਵੇਂ ਕਰੋਗੇ ਅੰਦਰ?
ਹਾਂ, ਫਿਰ ਉਹੀ ਫਿਰ ਤਾਂ ਜਿਵੇਂ ਤੁਸੀਂ ਪੰਜ ਦਿਨ ਕਰੋ, ਦੋ ਦਿਨ ਐਕਸਰਸਾਈਜ਼ ਵੱਲ ਥੋੜ੍ਹਾ ਧਿਆਨ ਦਿਓ ਆਪਣਾ ਹਨਾ
ਹਾਂ, ਮਤਲਬ ਥੋੜ੍ਹਾ ਜਿਹਾ ਫਿਟ ਰਹਿਣ ਲਈ ਉਹ ਤੁਹਾਨੂੰ ਕਰਨਾ ਹੀ ਪੈਣਾ।
ਜੀ। ਇੱਕ ਮੈਨੂੰ ਇਹ ਦੱਸਿਓ, ਇੱਕ ਬੰਦਾ ਇੱਕ ਟਰੱਕ ਡਰਾਈਵਰ ਆ ਜਿਹੜਾ ਸਿਟੀ 'ਚ ਟਰੱਕ ਚਲਾਉਂਦਾ, ਇੱਕ ਬਾਈ ਯੂ ਐਸ ਏ ਜਾਂਦਾ,
ਜੀ ਜੀ ਜੀ
ਕਿਹੜਾ ਬੈਟਰ ਹੈ ਇਹ 'ਚ?
ਪਰਸਨਲ ਚੋਇਸ ਹੈ, ਜੇ ਤੁਸੀਂ ਰੋਜ਼ ਘਰ ਆਉਣਾ ਚਾਹੁੰਦੇ ਹੋ ਹੈ ਨਾ, ਫਿਰ ਤਾਂ ਸਿਟੀ ਸਹੀ ਹੈ।
ਓਕੇ, ਠੀਕ ਹੈ ਜੀ, ਠੀਕ ਹੈ
ਜੇ ਤੁਸੀਂ ਬਾਹਰ ਰਹਿਣਾ ਚਾਹੁੰਦੇ ਹੋ, ਫਿਰ ਹਾਈਵੇ ਸਹੀ ਹੈ, ਰਾਈਟ।
ਜੀ, ਓਕੇ।
ਅਤੇ ਪੈਸਿਆਂ ਪੱਖੋਂ ਮੈਨੂੰ ਤਾਂ ਬਾਹਲਾ ਕੋਈ ਫਰਕ ਲੱਗਿਆ ਨਹੀਂ, ਟੂ ਬੀ ਵੈਰੀ, ਵੀ ਹਜ਼ਾਰ ਦੋ ਹਜ਼ਾਰ ਦਾ ਫਰਕ ਹੈ ਹੈ ਨਾ।
ਹਾਂ, ਜ਼ਿਆਦਾ ਫਰਕ ਹੈ ਨਹੀਂ ਜੀ। ਓਕੇ
ਜੇ ਲੈਟਸ ਸੇ ਸਿਟੀ ਵਾਲਾ ਪੰਜ ਤੋਂ ਸੱਤ ਹਜ਼ਾਰ ਕਮਾਉਂਦਾ, ਤਾਂ ਉੱਥੇ ਕਹਿ ਲਓ ਅੱਠ ਤੋਂ ਨੌ ਹਜ਼ਾਰ ਕਮਾਉਂਦੇ ਹੋਣਗੇ, That's it, ਇੰਨਾ ਕੀ ਫਰਕ ਹੈ।
ਜੀ, ਓਕੇ।
ਪਰ ਅੱਜ ਦੇ ਟਾਈਮ 'ਚ ਤਾਂ ਇੰਨਾ ਵੀ ਨਹੀਂ ਬਣਦਾ, ਮੈਨੂੰ ਤਾਂ ਨਹੀਂ ਲੱਗਦਾ ਹੈਗਾ।
ਅੱਛਾ ਜੀ, ਕੀ ਕੰਮ ਘੱਟ ਗਿਆ ਜਾਂ ਕੀ ਚੱਕਰ ਹੈ, ਜਾਂ ਮੁੰਡਿਆਂ ਨੇ ਲਾਇਸੈਂਸ ਕੁੜੀਆਂ ਮੁੰਡਿਆਂ ਨੇ ਵੱਧ ਲੈ ਲਏ?
ਜਾਂ ਇਹ ਕਹਿ ਲਓ ਵੀ ਇੰਡਸਟਰੀ ਦੇ ਵਿੱਚ ਹੀ ਹੈ, ਮਾਰਕੀਟ ਹੀ ਹੈ, ਇਕੋਨਮੀ ਹੈ, ਦੇਖੋ ਹੈ ਨਾ, ਸਾਰੀ ਮਾਰਕੀਟ ਰਾਈਟ now dead ਜੀ ਚੱਲ ਰਹੀ ਆ।
ਜੀ ਬਿਲਕੁਲ। ਓਕੇ
ਸੋ ਮੇਬੀ ਉਹ ਤਾਂ ਹੀ ਕਰਕੇ ਆ, ਜਾਂ ਇੱਦਾਂ ਵੀ ਹੈਗਾ ਆ।
ਜੀ।
ਦੂਜੀ ਚੀਜ਼ ਮੈਨੂੰ ਜੋ ਰੀਜ਼ਨ ਲੱਗਦਾ ਹੈ ਕਿ ਜ਼ਿਆਦਾ ਹੀ ਹੋ ਗਏ, ਆਪਾਂ ਸਾਰੇ ਹੀ ਹੁਣ ਇੱਕੋ ਹੀ ਫੀਲਡ 'ਚ ਹੋ ਗਏ, ਅਤੇ ਤਾਂ ਕਰਕੇ ਵੀ ਫਿਰ ਕੰਮ ਘੱਟ ਗਿਆ, ਕੰਮ ਦੇਣ ਵਾਲੇ ਘੱਟ ਗਏ, ਰਾਈਟ।
ਹੂੰ, ਇੱਕੋ ਲਾਈਨ 'ਚ। ਹੂੰ ਜੀ
ਉਹਨੂੰ ਬਿਜ਼ਨਸ ਜਿੰਨੇ ਜ਼ਿਆਦਾ ਹੋਣਗੇ, ਉਨਾ ਹੀ ਫਿਰ ਕੰਮ ਵਧੂਗਾ।
ਜੀ ਜੀ। ਪਰ ਇੱਕ ਗੱਲ ਇਹ ਵੀ ਆ, ਦੇਖੋ ਖਾਸ ਜਿਹੜੀ ਗੱਲ ਆ ਇੱਥੇ ਦਰਸ਼ਕਾਂ ਲਈ ਵੀ ਆ ਇਹ ਵੀ, ਆਮ ਬੰਦਾ ਜਿਹੜਾ ਇੱਥੇ ਬਾਹਰਲੀ ਕੰਟਰੀ 'ਚ ਖਾਸ ਕਰਕੇ ਆਪਣੇ ਕੈਨੇਡਾ ਦੀ ਗੱਲ ਕਰੀਏ, ਜਿਹੜਾ ਲੇਬਰ ਜੋਬ ਕਰਦਾ ਉਹ ਮਤਲਬ ਕੋਈ ਦੋ ਹਜ਼ਾਰ ਬਣਾਉਂਦਾ, ਕੋਈ ਪੱਚੀ ਸੌ, ਕੋਈ ਤਿੰਨ ਹਜ਼ਾਰ ਹੀ ਬਣਾਉਂਦਾ ਲੇਬਰ ਵਾਲਾ ਤਾਂ ਹਨਾ।
ਜੀ ਜੀ ਜੀ
ਪਰ ਟਰੱਕਿੰਗ ਤੇ ਚੜ੍ਹਦੀ ਸਾਰ ਬੰਦਾ ਡਬਲ ਤਾਂ ਹੋ ਜਾਂਦਾ ਨਾ ਜੀ,
ਹਾਂਜੀ, ਪੰਜ ਕੁ ਹਜ਼ਾਰ ਤਾਂ ਈਜ਼ੀਲੀ ਬਣਾ ਸਕਦੇ ਹੋ ਤੁਸੀਂ, ਬੜਾ ਈਜ਼ੀ ਬਣ ਜਾਂਦਾ ਪੰਜ ਹਜ਼ਾਰ ਤਾਂ ਜੀ।
ਪੰਜ ਹਜ਼ਾਰ ਈਜੀ ਬਣਾ ਬਣਾ ਸਕਦਾ ਹਨਾ। ਹੂੰ, ਫਿਰ ਉਹਦੇ ਕਰਕੇ ਵੀ ਕੁਛ ਹੈਗਾ ਜਿਹੜਾ ਬੰਦਾ ਨਵਾਂ ਆਉਂਦਾ, ਜਿਵੇਂ ਪਹਿਲਾਂ ਹੀ ਮੈਂ ਵੀਡੀਓ ਸਟਾਰਟਿੰਗ 'ਚ ਕਿਹਾ ਵੀ ਉਹ ਪੰਜਾਬੀ ਕਹਿੰਦਾ ਜਿਹਨੇ ਟਰੱਕ ਤੇ ਨਾ ਚੜ੍ਹਿਆ ਹਨਾ।
ਹਾਂਜੀ, ਇਹ ਤਾਂ ਹੈਗਾ। ਜੀ ਜੀ
ਤੇ ਇੱਕ ਗੱਲ ਹੋਰ ਵੀ ਇੱਥੇ ਆਮ ਕਹਾਵਤ ਜੀ ਆ ਵੀ ਜਿਹੜਾ ਟਰੱਕ ਆ, ਟਰੱਕ ਤੁਹਾਡੇ ਪੈਰ ਲਵਾ ਦਿੰਦਾ ਇੱਕ ਵਾਰ ਹਨਾ।
ਜੀ ਹਾਂਜੀ ਹਾਂਜੀ
ਹੁਣ ਤੁਹਾਨੂੰ ਚਲੋ ਕਾਫੀ ਸਮਾਂ ਹੋ ਗਿਆ ਇੱਥੇ ਟਰੱਕ ਚਲਾਉਂਦਿਆਂ ਨੂੰ ਹਨਾ, ਤੇ ਮੈਨੂੰ ਇਹ ਦੱਸਿਓ ਇੱਕ ਡਿਫਰੈਂਸ ਕੀ ਆ ਯੂ ਐਸ ਏ ਦੇ ਵਿੱਚ ਤੇ ਆਪਣੇ ਕੈਨੇਡਾ 'ਚ, ਕੁਛ ਰੋਡ ਵਾਈਜ਼ ਕੁਛ ਹੈ ਡਿਫਰੈਂਸ ਕਿ ਸੇਮ ਹੀ ਹੈ ਕਿੱਦਾਂ?
ਜੀ ਜੀ ਹਾਈਵੇ ਮੈਂ canada 'ਚ ਚਲਾਇਆ ਨਹੀਂ ਟਰੱਕ, ਅਤੇ ਮਤਲਬ ਟੋਰਾਂਟੋ ਮੌਂਟਰੀਅਲ ਹੀ ਦੇਖਿਆ ਆ।
ਠੀਕ ਹੈ,
ਸੋ ਆਪਣਾ ਇਹ ਤਾਂ ਹਾਈਵੇ ਹੈਗਾ ਹੀ ਇੱਕ ਫੋਰ ਓ ਵਨ ਬਸ।
ਓਕੇ ਜੀ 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 ਜੀ।
ਪਰ ਓਵਰਆਲ ਮੈਂ ਸਿਟੀ 'ਚ ਹੀ ਚਲਾਇਆ, ਸੋ ਸਿਟੀ ਦਾ ਕੰਮ ਡਿਫਰੈਂਟ ਟਾਈਪ ਦਾ। ਅਤੇ ਜਿੱਦਾਂ ਤੁਸੀਂ ਰੋਡ ਦੀ ਗੱਲ ਕਰਦੇ ਹੋ, ਹਾਂਜੀ, ਇਹ ਜ਼ਰੂਰ ਹੈਗਾ ਵੀ ਯੂ ਐਸ ਏ ਨੂੰ ਰੋਡ ਖੁੱਲ੍ਹੇ ਨੇ ਅਤੇ ਯਾਰਡ ਵੀ ਬਹੁਤ ਖੁੱਲ੍ਹੇ ਨੇ।
ਹਾਂ, ਹੂੰ, ਖੁੱਲ੍ਹੇ ਨੇ ਹਨਾ, ਯਾਰਡ ਵੀ ਖੁੱਲ੍ਹੇ ਨੇ, ਤੇ ਮਤਲਬ ਜਿਹੜਾ ਆਪਾਂ ਕਹਿ ਰਹੇ ਬ੍ਰੇਕ ਏਰੀਆ ਜਿੱਥੇ ਉਹ ਵੀ ਕਹਿੰਦੇ ਜ਼ਿਆਦਾ ਬਹੁਤ, ਪੰਪ ਵੀ ਜ਼ਿਆਦਾ ਹੈ ਹਨਾ, ਕਪੈਸਿਟੀ ਦੇ ਵਿੱਚ ਜ਼ਿਆਦਾ ਨੇ।
ਹਾਂਜੀ, ਉਹ ਵੀ ਹਾਂਜੀ, ਰੈਸਟ ਏਰੀਆ ਵੀ ਵਿੱਚ ਕਾਫੀ ਕਾਫੀ ਜ਼ਿਆਦਾ ਨੇ ਐਜ਼ ਕੰਪੇਅਰਡ।
ਹਾਂ, ਹੂੰ,
ਮੇਰੇ ਹੁਣ ਇੱਕ ਦੋ ਫਰੈਂਡਸ ਹੈਗੀਆਂ, ਕੁੜੀਆਂ ਵੀ ਹੈਗੀਆਂ ਨੇ ਟਰੱਕਿੰਗ ਦੇ ਵਿੱਚ ਜਿਹੜੀਆਂ, ਅਤੇ ਉਹਨਾਂ ਨੂੰ ਮੈਂ ਪੁੱਛਿਆ ਸੀ, ਉਹ ਕੈਨੇਡਾ ਵਾਈਡ ਚਲਾਉਂਦੀਆਂ ਨੇ, ਉਹ ਇਹੀ ਕਹਿੰਦੀਆਂ ਨੇ ਕਿ ਵਾਸ਼ਰੂਮਸ ਦਾ ਬਹੁਤ ਇਸ਼ੂ ਹੈਗਾ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ, ਮੈਂ ਤੁਹਾਡੇ ਨਾਲ ਇਹੀ ਗੱਲ ਕਰਨੀ ਸੀ ਵੀ ਕੁੜੀਆਂ ਨੂੰ ਇੱਦਾਂ ਦੀ ਵੀ ਪ੍ਰੋਬਲਮ ਵੀ ਆਉਂਦੀਆਂ ਨੇ ਕੋਈ?
ਇਹ ਤਾਂ ਬਿਗੇਸਟ ਸਟਰਗਲ ਹੈ ਜੀ ਕੁੜੀਆਂ ਲਈ ਟਰੱਕਿੰਗ ਲਈ। ਮੈਨੂੰ ਨਹੀਂ ਪਤਾ ਮੁੰਡਿਆਂ ਲਈ ਕਿੰਨੀ ਕੁ ਹੈਗੀ ਆ ਇਹ, ਮੈਂ ਕਦੇ ਗੱਲ ਨਹੀਂ ਕੀਤੀ ਇਸ ਬਾਰੇ ਮੁੰਡਿਆਂ ਨਾਲ, ਬਟ ਕੁੜੀਆਂ ਲਈ ਤਾਂ ਬਹੁਤ ਔਖਾ ਜੀ ਇਹ ਚੀਜ਼ ਨਾ, ਬਹੁਤ ਔਖਾ ਹੋ ਜਾਂਦਾ ਜੀ।
ਅੱਛਾ, ਹਾਂ ਹਾਂ ਹਾਂ, ਠੀਕ ਹੈ, ਅੱਛਾ, ਓਕੇ। ਇਹ ਫਿਰ ਮਤਲਬ ਤੁਹਾਡੀ ਜਿਵੇਂ ਕੁੜੀਆਂ ਦੀ ਕਿਸੇ ਮੈਨੇਜਮੈਂਟ ਵੱਲੋਂ ਕੋਈ ਬਣਾਈ ਹੋਵੇ, ਕੋਈ ਗੌਰਮੈਂਟ ਨੂੰ ਕਦੇ ਕੋਈ ਕਿਹਾ ਹੋਵੇ ਇਹਦੇ ਵੱਲ ਧਿਆਨ ਦਿਓ, ਕੁਛ ਇੱਦਾਂ ਦਾ ਕੁਛ ਚੱਲਦਾ ਗੱਲਬਾਤ ਕੋਈ?
ਜੀ ਨਹੀਂ, ਇੱਦਾਂ ਦਾ ਹਜੇ ਤੱਕ ਤਾਂ ਕੁਛ ਨਹੀਂ ਸ਼ੁਰੂ ਹੋਇਆ, ਕਿਉਂਕਿ ਇੰਨੀਆਂ ਕੁੜੀਆਂ ਹੀ ਨਹੀਂ ਆਈਆਂ ਹੈਗੀਆਂ ਹਜੇ। ਦੇਖੋ ਆਈਆਂ ਨੇ, ਬਹੁਤ ਘੱਟ ਨੇ।
ਕੁੜੀਆਂ ਘੱਟ ਨੇ ਬਹੁਤ? ਕਿੱਦਾਂ ਲੱਗਦਾ, ਕੀ ਲੱਗਦਾ ਕਿੰਨੇ ਕੁ ਪਰਸੈਂਟ ਹੋਣਗੀਆਂ ਆਮ ਕੁਛ ਆਈਡੀਆ?
ਦੇਖੋ I think ਦੋ ਤਿੰਨ ਪਰਸੈਂਟ ਮਸਾਂ ਹੋਣਗੀਆਂ, ਇੰਨੀ ਹੋਣਗੀਆਂ, ਬਹੁਤ ਘੱਟ ਨੇ।
ਬਸ ਬਹੁਤ ਘੱਟ ਨੇ ਨਾ। ਹੂੰ।
ਕਿਉਂਕਿ ਮੇਰੇ ਜਿੱਥੇ ਇੱਕ ਮੈਂ ਆ ਜਿੰਨੇ ਕੁ ਸਰਕਲ 'ਚ, ਉਹ ਵੀ ਮੈਨੂੰ ਹੁਣ ਆ ਕਹਿ ਲਓ ਇੰਸਟਾਗ੍ਰਾਮ ਕਰਕੇ, ਟਿਕਟੋਕ ਕਰਕੇ ਇੱਕ ਦੋ ਕੁੜੀਆਂ ਮਿਲੀਆਂ ਨੇ, ਉਹਨਾਂ ਨੂੰ ਮੈਂ ਟੈਕਸਟ ਆਪ ਕੀਤਾ ਕਿ ਯਾਰ ਵੀ ਤੁਸੀਂ ਇੰਡਸਟਰੀ 'ਚੋਂ, let's be friends ਹੈ ਨਾ, ਵੀ ਥੋੜ੍ਹਾ ਜਿਹਾ ਸਰਕਲ ਜੁੜੂਗਾ ਤਾਂ ਹੀ ਉਹ ਪਤਾ ਲੱਗੂਗਾ ਨਾ।
ਹਾਂ ਹਾਂ ਹਾਂ। ਇੱਥੋਂ ਹੀ ਪਤਾ ਲੱਗਦਾ। ਓਕੇ, ਸਹੀ ਆ, ਤਾਂ ਹੀ ਗੱਲਬਾਤ ਅੱਗੇ ਤੋਰਾਂਗੇ ਨਾ।
ਅਤੇ ਪਰ ਨਹੀਂ ਤਾਂ ਮੁੰਡੇ ਹੀ ਨੇ, ਮੁੰਡਿਆਂ ਦੀ ਇੰਡਸਟਰੀ ਆ ਜੀ।
ਅੱਛਾ, ਇੱਕ ਵੀ ਤੁਸੀਂ ਕਹਿੰਦੇ ਵਾਸ਼ਰੂਮ ਦੀ ਪ੍ਰੋਬਲਮ ਆਉਂਦੀ ਆ ਕੁੜੀਆਂ ਨੂੰ, ਹਨਾ, ਵੀ ਮਤਲਬ ਨਹੀਂ ਸਪੇਸ ਮਿਲਦੀ, ਹਨਾ?
ਬਹੁਤ ਬਹੁਤ ਜ਼ਿਆਦਾ ਹੈ ਤਾਂ ਔਖਾ। ਹਾਂਜੀ। ਯਾ
ਕੁਛ ਹੋਰ ਜਦੋਂ ਤੁਸੀਂ ਕਿਤੇ ਰੈਸਟ ਏਰੀਏ 'ਚ ਸੌਂਦੇ ਹੋ, ਕੁਛ ਇੱਦਾਂ ਦਾ ਕੋਈ ਕੋਈ ਉੱਦਾਂ ਦੀ ਪ੍ਰੋਬਲਮ ਕੋਈ?
ਨਹੀਂ, ਉਹ ਚੀਜ਼ ਤਾਂ ਕੰਫਰਟੇਬਲ ਹੈ ਉੱਥੇ ਤਾਂ ਠੀਕ ਹੈ।
ਠੀਕ ਹੈ ਜੀ।
ਰੈਸਟ ਏਰੀਆ 'ਤੇ ਤਾਂ ਵਾਸ਼ਰੂਮ ਵੀ ਹੁੰਦੇ ਨੇ, ਪਰ ਮਤਲਬ ਜਿੱਦਾਂ ਕਈ ਵਾਰੀ ਰੈਸਟ ਏਰੀਆ ਦੂਰ ਹੁੰਦਾ ਹੈ ਨਾ, ਅਤੇ ਤੁਸੀਂ ਵਿੱਚ ਰੁਕ ਕੇ ਵੀ ਜੇ ਮਤਲਬ ਬੰਦੇ ਨੇ you know ਜਾਣਾ ਹੋਵੇ ਤਾਂ ਕਿੱਥੇ ਜਾਊਗੀ ਕੁੜੀ?
ਓਕੇ। ਦੂਰ ਹੁੰਦੇ ਆ ਨਾ। ਹੂੰ। ਜੀ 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 ਜੀ।
ਹਿਸਾਬ ਲਾਓ, ਔਖਾ ਆ ਉਹ ਚੀਜ਼ ਦਾ, ਬਹੁਤ ਹਾਰਡ ਆ ਉਹ ਚੀਜ਼।
Gurleen ਜੀ, ਇੱਕ ਮੈਂ ਆਹ ਸਵਾਲ ਲਊਂਗਾ ਤੁਹਾਡੇ ਤੋਂ, ਮੰਨ ਕੇ ਚੱਲੋ ਵੀ ਜੌਬ ਦੇਖਣ ਲਈ ਇੱਕ ਮੁੰਡਾ ਜਾਂਦਾ, ਇੱਕ ਕੁੜੀ ਜਾਂਦੀ ਆ, ਹਨਾ?
ਹਾਂਜੀ।
ਕੰਪਨੀ ਕੀ ਪ੍ਰੈਫਰੈਂਸ ਦਿੰਦੀ ਆ, ਮੁੰਡੇ ਨੂੰ ਦਊਗੀ ਜਾਂ ਕੁੜੀ ਨੂੰ ਦਊਗੀ ਜਾਂ ਸਕਿੱਲ ਦੇਖੂਗੀ?
canada ਦੇ ਵਿੱਚ ਤਾਂ ਸਕਿੱਲ ਹੀ ਦੇਖਿਆ ਜਾਂਦਾ।
ਓਕੇ।
ਇੱਦਾਂ ਨਹੀਂ ਹੈਗਾ ਵੀ ਕੁੜੀ ਜਾਊਗੀ ਤਾਂ ਕੁੜੀ ਨੂੰ ਦੇਖ ਕੇ ਕਹਿਣਗੇ ਵੀ ਇਹ ਤੋਂ ਚਲਾਨ ਨਹੀਂ ਹੋਣਾ, ਹੈ ਨਾ, ਇੱਦਾਂ ਨਹੀਂ ਹੈਗਾ ਬਿਲਕੁਲ ਵੀ।
ਓਕੇ। ਠੀਕ ਹੈ।
ਉਹਨਾਂ ਨੇ ਤੁਹਾਡਾ ਡਰਾਈਵਰ ਜਿਹੜਾ ਟੈਸਟ ਹੁੰਦਾ ਹੈ, ਰੋਡ ਰੋਡ ਟੈਸਟ ਹੁੰਦਾ ਕੰਪਨੀ 'ਚ ਤੁਸੀਂ ਜਾਣਾ, ਉਹਨਾਂ ਨੇ ਰੋਡ ਟੈਸਟ ਲੈਣਾ, ਮੁੰਡੇ ਤੋਂ ਵੀ ਲੈਣਾ, ਕੁੜੀ ਤੋਂ ਵੀ ਲੈਣਾ।
ਜੀ ਜੀ। ਓਕੇ। ਓਕੇ।
ਜੇ ਤੁਸੀਂ ਉਹ ਰੋਡ ਟੈਸਟ ਪਾਸ ਕਰ ਲਿਆ, ਤੁਸੀਂ ਹਾਇਰਡ ਹੋ।
ਜੀ। ਪੇ 'ਚ ਕੋਈ ਡਿਫਰੈਂਸ, ਕੋਈ ਪੇ ਦੇ ਵਿੱਚ ਕੋਈ ਮੁੰਡੇ ਕੁੜੀ ਦੀ ਕੋਈ ਸੇਮ?
ਨਹੀਂ, ਕੋਈ ਪੇ ਦੇ ਵਿੱਚ ਡਿਫਰੈਂਸ ਨਹੀਂ, ਸੇਮ ਪੇ ਹੋਊਗੀ। ਡਰਾਈਵਰ ਜੋ ਡਰਾਈਵਰ ਦੀ ਪੇ ਆ ਉਹੀ ਪੇ ਹੋਊਗੀ, ਕੋਈ ਜੈਂਡਰ ਬਾਇਸ ਨਹੀਂ ਹੈਗਾ ਬੇਸਿਕਲੀ ਇੱਦਾਂ ਦਾ।
ਓਕੇ। ਜੀ ਜੀ। ਓਕੇ।
ਜੀ
ਇੱਕ ਨਾ ਮੈਨੂੰ ਇੱਕ ਗੱਲ ਦੱਸਿਓ, ਹੁਣ ਖਾਸ ਕਰਕੇ ਚੱਲ ਰਿਹਾ, ਮੈਂ ਤਾਂ ਗੱਲ ਅੰਟਾਰੀਓ ਕਰੂੰਗਾ ਬਰੈਂਪਟਨ ਦੀ, ਵੀ ਧਰਨੇ ਲਗਾਤਾਰ ਚੱਲ ਰਹੇ ਨੇ, ਧਰਨਿਆਂ ਦੇ ਵਿੱਚ ਜ਼ਿਆਦਾਤਰ ਟਰੱਕਿੰਗ ਜਿਹੜੇ ਮਾਲਕ ਨੇ ਉਹਨਾਂ ਦੇ ਵਿਰੁੱਧ ਧਰਨੇ ਵੱਧ ਚੱਲਦੇ ਆ ਵੀ ਸਾਡੀਆਂ ਸੈਲਰੀਆਂ ਦੱਬ ਲਈਆਂ, ਸਾਡੀਆਂ ਸੈਲਰੀਆਂ ਦੱਬ ਲਈਆਂ।
ਜੀ। ਓਕੇ।
ਤੁਸੀਂ ਪੰਜਾਬੀ ਦੀ ਕੰਪਨੀ ਜਾਂ ਗੋਰਿਆਂ ਦੀ ਕੰਪਨੀ 'ਚੋਂ?
ਮੈਂ ਰਾਈਟ ਨਾਓ ਪੰਜਾਬੀਆਂ ਦੀ ਕੰਪਨੀ 'ਚ ਹਾਂ।
ਤੁਹਾਡੇ ਨਾਲ ਕਦੇ ਇੱਦਾਂ ਜਾਂ ਤੁਹਾਡੇ ਫਰੈਂਡ ਸਰਕਲ 'ਚ ਇੱਦਾਂ ਕਦੇ ਹੋਇਆ?
ਸਾਡੇ ਨਾਲ ਮਤਲਬ ਮੌਂਟਰੀਅਲ ਦੇ ਵਿੱਚ ਮੇਰੇ ਨਾਲ ਪਰਸਨਲੀ ਇੱਦਾਂ ਕਦੇ ਨਹੀਂ ਬੀਤਿਆ ਕਿ ਮੇਰੀ ਸੈਲਰੀ ਮਾਰੀ ਹੋਵੇ ਕਿਸੇ ਨੇ।
ਠੀਕ ਹੈ। ਓਕੇ।
ਹਮੇਸ਼ਾ ਪੂਰੀ ਸੈਲਰੀ ਮਿਲੀ ਹੈ, ਟਾਈਮ ਸਿਰ ਮਿਲੀ ਹੈ, ਕਦੇ ਇਹ ਵੀ ਨਹੀਂ ਹੋਇਆ ਵੀ ਲੇਟ ਹੋਈ ਹੋਵੇ।
ਠੀਕ ਹੈ। ਠੀਕ ਹੈ ਜੀ।
ਪਰ ਮੈਂ ਰੀਸੈਂਟਲੀ ਜਿੱਦਾਂ ਮੇਰੀ ਇੱਕ ਕੁੜੀ ਫਰੈਂਡ ਬਣੀ ਟਰੱਕਿੰਗ ਦੇ ਵਿੱਚ, ਇੱਧਰ ਬਰੈਂਪਟਨ ਹੀ ਰਹਿੰਦੇ ਨੇ ਉਹ, ਉਹਨਾਂ ਨਾਲ ਫੋਨ 'ਤੇ ਗੱਲ ਹੋ ਰਹੀ ਸੀਗੀ ਅਤੇ ਉਹ ਦੱਸਦੇ ਸੀਗੇ ਕਿ ਇੱਧਰ ਤਾਂ ਯਾਰ ਕਾਫੀ ਜ਼ਿਆਦਾ ਹੈਗਾ ਆ ਵੀ ਸੈਲਰੀਆਂ ਪੇ ਮਿਲਦੀ ਨਹੀਂ ਹੈਗੀ, ਪੇ ਮਾਰ ਲੈਂਦੇ ਨੇ।
ਓਕੇ। ਠੀਕ ਹੈ ਜੀ। ਅੱਛਾ ਜੀ। ਹੂੰ, ਬਿਲਕੁਲ ਮਾਰ ਲੈਂਦੇ ਨੇ ਜੀ।
ਸੋ ਮੈਨੂੰ ਬਹੁਤ ਹੈਰਾਨੀ ਹੋਈ ਸੀ ਉਹ ਸੁਣ ਕੇ ਵੀ ਮੈਂ ਕਿਹਾ ਯਾਰ ਇੱਧਰ ਤਾਂ ਜਮਾਂ ਨਹੀਂ ਹੈਗਾ ਸਾਡੇ ਵਾਲੀ ਸਾਈਡ ਤੋਂ ਉੱਧਰ। ਅਤੇ ਪਰ ਉਹ ਕਹਿੰਦੀ ਬਰੈਂਪਟਨ ਏਰੀਏ 'ਚ ਤਾਂ ਬਹੁਤ ਹੈ।
ਓਕੇ। ਬਹੁਤ ਅੱਛੇ।
ਅਤੇ ਉਹ ਜਿੱਥੇ ਉਹ ਆਪ ਵੀ ਕੰਮ ਕਰਦੀ ਆ ਉੱਥੇ ਉਹ ਕਹਿੰਦੀ ਮੈਨੂੰ ਸੈਂਟ ਘੱਟ ਮਿਲਦੇ ਨੇ ਮਾਈਲਾਂ 'ਤੇ, ਪਰ ਉਹ ਕਹਿੰਦੀ ਮੈਂ ਛੱਡਦੀ ਨਹੀਂ ਕੰਪਨੀ ਕਿਉਂਕਿ ਮੈਨੂੰ ਐਟਲੀਸਟ ਪੂਰਾ ਪੇ ਆਊਟ ਹੁੰਦਾ, ਇੱਦਾਂ ਨਹੀਂ ਵੀ ਮੇਰੀ ਸੈਲਰੀ ਮਾਰ ਲੈਣਗੇ।
ਜੀ ਜੀ ਜੀ। ਹੂੰ। ਫਿਰ ਜੀ ਮੈਨੂੰ ਇੱਕ ਗੱਲ ਦੱਸਿਓ ਵੀ ਕਦੇ ਤੁਹਾਨੂੰ ਆਪਣੇ ਆਪ 'ਤੇ ਮਾਣ ਮਹਿਸੂਸ ਹੋਇਆ ਵੀ ਜਿਹਦੇ ਵਿੱਚ ਪਚਾਨਵੇਂ ਪਰਸੈਂਟ ਮੁੰਡੇ ਹੋਣ ਫੀਲਡ ਦੇ ਵਿੱਚ, ਪੰਜ ਕੁ ਪਰਸੈਂਟ ਕੁੜੀਆਂ ਹੋਣ, ਹਨਾ?
ਹਾਂਜੀ ਹਾਂਜੀ।
ਮੌਂਟਰੀ ਤੁਸੀਂ ਕਿਹਾ ਵੀ ਮੇਰੇ ਨੌਲੇਜ ਦੇ ਵਿੱਚ ਇੱਕ ਦੋ ਹੀ ਨੇ, ਹਨਾ?
ਜੀ ਜੀ।
ਕਦੇ ਹੋਇਆ ਮਾਣ ਜਿਹਾ ਮਹਿਸੂਸ ਲੱਗਿਆ ਕਦੇ?
ਨਵਾਂ ਨਵਾਂ ਲੱਗਦਾ ਸੀਗਾ, ਫਿਰ ਬਿਲਕੁਲ ਵਿੱਚ ਜੇ ਇੱਦਾਂ ਹੋ ਗਿਆ ਵੀ ਇੱਦਾਂ ਹੀ ਆ, ਠੀਕ ਹੈ।
ਹਾਂ। ਹੂੰ। ਓਕੇ।
ਪਰ ਫਿਰ ਬਾਅਦ 'ਚ ਜਿੱਦਾਂ ਹੁਣ ਕਰੀ ਜਾਂਦੇ ਹਾਂ ਤਾਂ ਬਾਹਰ ਹੁਣ ਯੂ ਐਸ ਵੀ ਜਾਂਦੇ ਹਾਂ ਤਾਂ ਉੱਥੇ ਮੁੰਡੇ ਮਿਲਦੇ ਨੇ, you know, ਹੁਣ ਕੋ ਵਰਕਰਸ ਹੀ ਕਹਿ ਸਕਦੇ ਹਾਂ ਸਾਰਿਆਂ ਨੂੰ ਆਪਾਂ, ਹੈ ਨਾ।
ਜੀ। ਓਕੇ। ਠੀਕ ਆ ਜੀ।
ਅਤੇ ਕਾਫੀ ਮਤਲਬ ਉਹ ਇੱਦਾਂ ਮਹਿਸੂਸ ਕਰਾਉਂਦੇ ਨੇ ਵੀ ਯਾਰ ਵਾਓ, ਤੁਸੀਂ ਮਤਲਬ you are doing hard work, ਹੈ ਨਾ, ਤਾਂ ਐਪਰੀਸ਼ੀਏਟ ਕਰਦੇ ਨੇ ਮੁੰਡੇ, ਮਤਲਬ ਇਹ 'ਚ।
ਅੱਛਾ ਜੀ। Good, ਹਾਂ। ਐਪਰੀਸ਼ੀਏਟ ਕਰਕੇ ਤੁਹਾਡੇ ਨਾਲ ਅਸੀਂ ਵੀਡੀਓ ਕਰਨ ਆਏ ਆ।
ਹਾਂਜੀ, thank you ਜੀ।
ਹਾਂ।
ਸੋ ਉਹੀ ਚੀਜ਼ਾਂ, ਹਾਂਜੀ, ਐਪਰੀਸ਼ੀਏਟ ਕਰਦੇ ਨੇ।
ਤੇ ਕਦੇ ਕੋਈ ਪ੍ਰੋਬਲਮ, ਚਲੋ ਵੈਸੇ ਮਕੈਨੀਕਲ ਦੀ ਆਪਣੀ ਕਾਫੀ ਗੱਲਾਂ ਹੋ ਗਈਆਂ, ਪ੍ਰੋਬਲਮ ਆਉਂਦੀ ਰਸਤੇ ਵਿੱਚ, ਮੁੰਡੇ ਮੰਡੇ ਹੈਲਪ ਕਰ ਦਿੰਦੇ ਆ ਜਾਂ ਆਮ ਵੀ ਆਮ ਕੋਈ ਵੀ ਪਰਸਨ?
ਹਾਂਜੀ, ਬਹੁਤ ਭੱਜੇ ਜਾਂਦੇ ਆ ਜੀ।
ਓਕੇ।
ਯਾ ਸੋ ਮਤਲਬ ਤੁਸੀਂ ਕਹਿਣ ਦੀ ਗੱਲ ਆ ਵੀ ਵੀ ਹੈਲਪ ਚਾਹੀਦੀ ਆ, ਨਾਲੇ ਕਹਿਣਗੇ ਹਾਂਜੀ ਦੱਸੋ, ਰਾਈਟ।
ਠੀਕ ਆ, ਗੁੱਡ ਹੈ। ਹੂੰ। ਇੱਕ ਜਾਂਦੇ ਜਾਂਦੇ ਮੈਨੂੰ ਇਹ ਦੱਸਿਓ ਹੁਣ, ਤੁਸੀਂ ਟਰੱਕ ਡਰਾਈਵਰ ਬਣ ਗਏ ਭਾਈ, ਕਾਮਯਾਬ ਵੀ ਹੋਏ, ਚਲੋ ਵਧੀਆ ਹੈ, ਪਰਮਾਤਮਾ ਸੁੱਖ ਰੱਖੇ, ਤੇ ਹੋਰ ਕੁੜੀਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਵੀ ਹਾਂ ਇਹ ਫੀਲਡ 'ਚ ਆਉਣ ਜਾਂ ਕੀ ਕਹਿੰਦੇ ਹੋ?
ਹਾਂਜੀ। ਇਹ ਇੱਦਾਂ ਹੈ ਕਿ ਮੈਂ ਇਹਨੂੰ ਅਗਰ ਆਨਸਰ ਕਰਾਂ, ਯੈਸ ਵੀ ਆ ਅਤੇ ਨੋ ਵੀ ਆ।
ਓਕੇ।
ਇਹ ਹੈਗਾ ਕਿ ਤੁਸੀਂ ਟਰੱਕਿੰਗ ਲਾਈਫ ਟਾਈਮ ਲਈ ਅਗਰ ਚੂਜ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ, ਚੋਇਸ ਹੈ ਨਾ, ਚੋਇਸ 'ਤੇ ਆ ਵੀ ਤੁਸੀਂ ਕਰਨਾ ਚਾਹੁੰਦੇ ਹੋ ਜਾਂ ਨਹੀਂ ਕਰਨਾ ਚਾਹੁੰਦੇ।
ਓਕੇ। ਠੀਕ ਆ ਜੀ। ਜੀ।
ਜਾਂ ਫਿਰ ਇੱਦਾਂ ਹੈ ਕਿ ਜਿੱਦਾਂ ਥੋੜ੍ਹੇ ਸਾਲ ਚਲਾ ਲਓ, ਹੈ ਨਾ, ਵੀ ਪੈਸੇ ਇਕੱਠੇ ਕਰਨੇ ਆ ਜਾਂ ਤੁਸੀਂ ਚਲਾ ਲਓ, ਅਤੇ ਫਿਰ ਤੁਸੀਂ ਜੇ ਆਪਦਾ ਕੰਮ ਕਰਨਾ ਚਾਹੁੰਦੇ ਹੋ ਤਾਂ ਫਿਰ ਉਹ ਪੈਸਿਆਂ ਨੂੰ ਯੂਜ਼ ਕਰਕੇ ਤੁਸੀਂ ਆਪਦਾ ਕੰਮ ਸ਼ੁਰੂ ਕਰ ਲਓ ਕੋਈ, ਇੱਦਾਂ ਵੀ ਕਰ ਸਕਦੇ ਹੋ।
ਜੀ। ਓਕੇ। ਜੀ। ਹੂੰ। ਹੂੰ। ਹੂੰ।
But at the end of the day I think ਇਹ ਇੱਕ ਚੋਇਸ ਆ ਤੁਹਾਡੀ ਕਿ ਤੁਸੀਂ ਇਸ ਫੀਲਡ 'ਚ ਆਉਣਾ ਚਾਹੁੰਦੇ ਹੋ ਅਤੇ ਇਹਨੂੰ ਲੌਂਗ ਰਨ ਦੇ ਵਿੱਚ ਰੱਖਣਾ ਚਾਹੁੰਦੇ ਹੋ, ਜਾਂ ਫਿਰ ਤੁਸੀਂ ਜਿਹੜਾ ਆਪਣੀ ਫਿਰ ਹੋਰ ਸਟੱਡੀ ਕਰੋਗੇ, ਕੁਛ ਕਰੋਗੇ, ਉਹਦੇ 'ਚ ਵਧਣਾ ਚਾਹੁੰਦੇ ਹੋ।
ਜੀ। ਓਕੇ। ਜੀ। ਜੀ।
ਕਿਉਂਕਿ ਜੇ ਤੁਸੀਂ ਪੈਸਿਆਂ ਪੱਖੋਂ ਦੇਖੋਗੇ, ਮਤਲਬ ਮੈਂ ਇਕੱਲੇ ਪੈਸੇ ਹੀ ਕਮਾਉਣੇ ਆ, ਅਤੇ ਫਿਰ ਤੁਸੀਂ ਐਂਟਰ ਕਰ ਸਕਦੇ ਹੋ ਟਰੱਕਿੰਗ 'ਚ ਥੋੜ੍ਹੇ ਟਾਈਮ ਲਈ, ਹੈ ਨਾ।
ਹੂੰ ਹੂੰ। ਜੀ। ਤੇ ਜਦੋਂ ਤੁਸੀਂ ਟਰੱਕ ਟਰੁੱਕ ਦੀਆਂ ਮਤਲਬ ਕੋਈ ਵੀ ਚਲਾਉਂਦੇ ਦੀ ਰੀਲਾਂ ਰੂਲਾਂ ਪਾਉਂਦੇ ਹੋ, ਵਧੀਆ ਲੱਗਦਾ, ਕਿੱਦਾਂ ਲੱਗਦਾ ਜੀ ਉਹ ਵਾਲਾ ਚੀਜ਼?
ਜੀ ਜੀ ਜੀ। ਹਾਂਜੀ, ਉਹ ਇੱਦਾਂ ਹੈ ਕਿ ਤੁਹਾਨੂੰ ਇੱਕ ਮੋਟਿਵ ਜਾਂ ਪਰਪਸ ਜਿਹਾ ਮਿਲਿਆ ਰਹਿੰਦਾ ਅਤੇ ਬੰਦਾ ਬੋਰ ਜਿਹਾ ਨਹੀਂ ਹੁੰਦਾ, ਕਿਉਂਕਿ ਕਾਫੀ ਲੋਨਲੀ ਹੈ ਟਰੱਕਿੰਗ, ਹੈ ਨਾ, ਇਕੱਲਾਪਨ ਬਹੁਤ ਹੈ।
ਠੀਕ ਹੈ ਜੀ। ਹੂੰ। ਜੀ।
ਹਾਈਵੇ ਵਾਲਿਆਂ ਨੂੰ ਤਾਂ ਬਹੁਤ ਇਕੱਲਾਪਨ ਆ ਜੀ, ਕਿਉਂਕਿ ਤੁਸੀਂ ਇਕੱਲੇ ਹੀ ਹੋ, ਫੋਨ 'ਤੇ ਵੀ ਬੰਦਾ ਕਿੰਨਾ ਕੁ ਚਿਰ ਕਿਹਦੇ ਨਾਲ ਗੱਲਾਂ ਕਰੀ ਜਾਵੇ, ਰਾਈਟ।
ਅੱਛਾ ਜੀ। ਹੂੰ। ਸਹੀ ਹੈ ਜੀ।
ਅਤੇ ਗਾਣੇ ਵੀ ਕਿੰਨੇ ਸੁਣ ਲੂਗਾ, ਪੌਡਕਾਸਟ ਵੀ ਜੇ ਸੁਣਨੇ ਆ ਤਾਂ ਕਿੰਨੇ ਕੁ ਚਿਰ ਕਿੰਨੇ ਸੁਣ ਲੂਗਾ ਬੰਦਾ, you know.
ਹਾਂ। ਬਿਲਕੁਲ। ਇੱਕ ਮੈਨੂੰ ਇਹ ਦੱਸਿਓ ਵੀ ਤੁਸੀਂ ਕਿਹਾ ਸੀ ਆਫ ਆਪਾਂ ਆਫਲਾਈਨ ਕੈਮਰੇ ਗੱਲ ਕੀਤੀ ਵੀ ਇੱਕ ਵਾਰ ਤੁਹਾਡਾ ਜੀ ਪੀ ਐਸ ਰੁਕ ਗਿਆ ਸੀਗਾ, ਉਦੋਂ ਬੜੀ ਪ੍ਰੋਬਲਮ ਆਈ ਸੀ।
ਉਹ ਹਾਂਜੀ,
ਇੱਕ ਵਾਰ ਉਹ ਜਾਂਦੇ ਜਾਂਦੇ ਸਟੋਰੀ ਦੱਸ ਦਿਓ ਕੀ ਹੋਇਆ ਸੀ।
<laughs> ਇੱਦਾਂ ਹੁਣੇ ਰੀਸੈਂਟਲੀ, ਕਿਉਂਕਿ ਮੈਂ ਯੂ ਐਸ ਏ ਹੁਣੇ ਸ਼ੁਰੂ ਕੀਤਾ ਕੰਮ ਰੀਸੈਂਟਲੀ, ਹੈ ਨਾ, ਅਤੇ ਮੇਰੇ ਕੋਲ ਟਰੱਕ ਜੀ ਪੀ ਐਸ ਨਹੀਂ ਸੀਗਾ, ਕਿਉਂਕਿ ਪਹਿਲਾਂ ਸਿਟੀ 'ਚ ਕਰਦੇ ਸੀ, ਮੈਨੂੰ ਇੰਨਾ ਮਹਿਸੂਸ ਨਹੀਂ ਹੋਇਆ ਵੀ ਜ਼ਰੂਰਤ ਹੈਗੀ ਆ ਟਰੱਕ ਜੀ ਪੀ ਐਸ 'ਤੇ, ਮੌਂਟਰੀਅਲ ਦਾ ਏਰੀਆ ਦਾ ਵੀ ਪਤਾ ਹੁੰਦਾ ਬੰਦੇ ਨੂੰ, ਤਾਂ ਕਰਕੇ।
ਠੀਕ ਹੈ ਜੀ। ਓਕੇ, ਉਹ ਲੋੜ ਨਹੀਂ ਪੈਂਦੀ, ਠੀਕ ਹੈ ਜੀ। ਪਤਾ ਹੀ ਹੁੰਦਾ ਜੀ, ਹਾਂ। ਠੀਕ ਹੈ ਜੀ।
ਅਤੇ ਮੈਂ ਪਹਿਲੇ ਦੋ ਹਫ਼ਤੇ ਬਿਨਾਂ ਜੀ ਪੀ ਐਸ ਤੋਂ ਗਈ ਹਾਂ ਉੱਥੇ, ਮਤਲਬ ਆਪਣਾ ਫੋਨ ਦਾ ਜੀ ਪੀ ਐਸ ਯੂਜ਼ ਕਰਕੇ।
ਓਕੇ।
ਬੜਾ ਵਧੀਆ ਗਈ ਹਾਂ, ਸੇਮ ਥਾਂ 'ਤੇ ਗਈ ਹਾਂ, ਬਟ ਪਤਾ ਨਹੀਂ ਕੀ ਹੋਇਆ, ਇੱਕ ਦਿਨ ਮੈਂ ਵਾਪਸੀ ਜਦੋਂ ਆਈ ਹਾਂ ਅਤੇ ਮੇਰੇ ਜੀ ਪੀ ਐਸ ਨੇ ਤਾਂ ਮੈਨੂੰ ਪਤਾ ਨਹੀਂ ਕਿੱਧਰ ਕਿੱਧਰ ਲੈ ਗਿਆ ਉਹ ਮੈਨੂੰ, ਅਤੇ ਮੈਨੂੰ ਰਾਊਟ ਵੀ ਨਹੀਂ ਇੰਨਾ ਹਜੇ ਯਾਦ ਹੋਇਆ ਸੀਗਾ ਵੀ ਕਿਹੜਾ ਐਗਜ਼ਿਟ ਲੈਣਾ ਕੀ ਹੈ।
ਜੀ। ਓਕੇ। ਠੀਕ ਹੈ ਜੀ।
ਅਤੇ ਬਸ ਮੈਂ ਕਹਿ ਲਓ ਵੀ ਉੱਪਰੋਂ ਹੁਣ ਈ ਲੋਗਸ ਆ ਗਈਆਂ ਨੇ, ਉੱਧਰੋਂ ਮੇਰਾ ਡਰਾਈਵ ਟਾਈਮ ਖਤਮ ਹੋਈ ਜਾਂਦਾ, ਉੱਧਰੋਂ ਟਰੱਕ ਪਤਾ ਨਹੀਂ ਕਿੱਧਰ ਕਿੱਧਰ ਘੁੰਮੀ ਜਾ ਰਿਹਾ, ਸਾਰੇ ਨੋਨ ਟਰੱਕ ਰਾਊਟਸ ਜਿਹੜੇ ਹੁੰਦੇ ਨੇ ਉੱਧਰ ਨੂੰ ਲੈ ਕੇ ਜਾਈ ਜਾਂਦਾ ਜੀ ਪੀ ਐਸ।
ਹਾਂ, ਉਹ ਵੀ ਖਤਮ ਹੋ ਰਿਹਾ। ਜੀ ਜੀ। ਓਕੇ।
ਅਤੇ ਫਾਈਨਲੀ ਫਿਰ ਮੈਂ ਕਹਿ ਲਓ ਵੀ ਫੈਡਅਪ ਜਿਹੀ ਹੋ ਗਈ ਬਹੁਤ ਜ਼ਿਆਦਾ। ਫਿਰ ਮੈਂ ਲਾਇਆ ਟਰੱਕ ਸਾਈਡ 'ਤੇ, ਫਲੈਸ਼ਰ ਲਾਏ ਅਤੇ ਫਿਰ ਮੈਂ ਮੰਗੀ ਹੈਲਪ ਫੋਨ ਤੋਂ, ਮਤਲਬ ਜਿਹੜੇ ਨਾਲ ਕੋ ਵਰਕਰਸ ਹੈਗੇ ਹੈ ਨਾ, ਜਾਂ ਡਿਸਪੈਚ ਨੂੰ ਕਿਹਾ ਪਹਿਲਾਂ ਤਾਂ ਵੀ ਆਏ ਮੈਂ ਇੱਥੇ ਕੁ ਹਾਂ ਅਤੇ ਮੈਨੂੰ ਦੱਸੋ ਮੈਂ ਇੱਥੋਂ ਕਿਵੇਂ ਨਿਕਲ ਸਕਦੀ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਓਕੇ। ਜੀ। ਜੀ।
ਉਹਨਾਂ ਨੇ ਨੰਬਰ ਭੇਜਿਆ ਮੁੰਡੇ ਦਾ, ਉਹਨਾਂ ਨੂੰ ਮੈਂ ਫਿਰ ਆਪਣਾ ਕਹਿ ਲਓ ਭੇਜੀ ਲੋਕੇਸ਼ਨ, ਉਹਨਾਂ ਨੇ ਦੇਖ ਕੇ ਫਿਰ ਮੈਨੂੰ ਗਾਈਡ ਕੀਤਾ।
ਓਕੇ। ਜੀ। ਓਕੇ।
ਫੋਨ 'ਤੇ ਹੀ ਰਹੇ ਨਾਲ ਉਨਾ ਚਿਰ ਜਦ ਤੱਕ ਮੈਂ ਹਾਈਵੇ 'ਤੇ ਨਹੀਂ ਪੈ ਗਈ ਪ੍ਰੋਪਰਲੀ।
ਓਕੇ।
ਅਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਹਿ ਲਓ ਵੀ ਆਪਣੇ ਆਪ ਹੀ WhatsApp 'ਤੇ ਇੱਕ ਲੋਕੇਸ਼ਨ ਸੈਂਡ ਕੀਤੀ ਵੀ ਇੱਥੇ ਤੱਕ ਪਹੁੰਚੋ, ਇਸ ਤੋਂ ਬਾਅਦ ਸਿੱਧਾ ਸਿੱਧਾ ਹੀ ਆ।
ਨੋ ਟਰੱਕ ਜ਼ੋਨ ਚ ਵੜ ਗਏ ਤੁਸੀਂ, ਹੈ ਨਾ, ਮਤਲਬ ਹੈ ਨਾ?
ਹਾਂਜੀ, ਉੱਧਰ ਹੀ ਮਤਲਬ ਉੱਥੇ।
ਕੋਈ ਊਂ ਤਾਂ ਨਹੀਂ ਪ੍ਰੋਬਲਮ ਆਈ ਕੁਛ ਉੱਥੇ ਲੋਕਾਂ ਵੱਲੋਂ, ਕੁਝ ਇਦਾਂ ਦੀ ਕੁਛ?
ਨਹੀਂ, ਇੱਦਾਂ ਨਹੀਂ ਆਈ ਹੈਗੀ, ਬਟ ਹਾਂਜੀ ਇਹ ਚੀਜ਼ ਹੈਗੀ ਆ ਕਿ ਉਹ ਥਾਂ ਘੱਟ ਹੁੰਦੀ ਆ ਹੈ ਨਾ, ਵੀ ਵਿੱਚੇ ਗੱਡੀਆਂ, ਵਿੱਚੇ ਸਾਰਾ ਕੁਛ ਆ।
ਉਹ ਸਹੀ ਹੈ। ਹਾਂ।
ਪਰ ਇਹ ਆ ਕਿ ਤੁਹਾਨੂੰ ਥੋੜ੍ਹੀ ਜਿਹੀ ਹਿੰਮਤ ਜਿਹੀ ਰੱਖਣੀ ਪੈਂਦੀ ਆ ਉੱਥੇ ਅਤੇ ਸਲੋ ਡਾਊਨ ਹੋਣਾ ਪੈਂਦਾ, ਪੇਸ਼ੈਂਸ ਰੱਖਣੀ ਪੈਂਦੀ ਹੈ ਬਹੁਤ ਜ਼ਿਆਦਾ।
ਹੂੰ। ਹਾਂ, ਹੋ ਜਾਂਦਾ ਹੈ ਨਾ। ਪੇਸ਼ੈਂਸ। ਤੇ ਪ੍ਰੋਬਲਮ ਆਈ ਕਾਹਤੇ ਸੀ? ਕੋਈ ਦੇਖਿਆ ਬਾਅਦ ਚੋਂ, ਦੇਖਿਆ ਵੀ ਨੈਕਸਟ ਟਾਈਮ ਨਾ ਆਵੇ ਕੋਈ ਇਦਾਂ ਦੀ ਪ੍ਰੋਬਲਮ?
ਹਾਂਜੀ, ਇਹੀ ਹੈ ਕਿ ਇੱਕ ਤਾਂ ਵੀ ਮੈਂ ਜੀ ਪੀ ਐਸ 'ਤੇ ਰਿਲਾਈ ਨਹੀਂ ਕਰਨਾ ਕਾਰ ਵਾਲੇ 'ਤੇ, ਇਹ ਚੀਜ਼ ਮੈਂ ਤੇ ਦੂਜਾ ਇਹ ਹੈ ਕਿ ਤੁਸੀਂ ਟਰੱਕ ਜੀ ਪੀ ਐਸ 'ਤੇ ਵੀ ਨਹੀਂ ਰਿਲਾਈ ਕਰ ਸਕਦੇ, ਉਹ ਮੈਨੂੰ ਬਾਅਦ 'ਚ ਪਤਾ ਲੱਗਿਆ।
ਓਕੇ।
ਟਰੱਕ ਦਾ ਜੀ ਪੀ ਐਸ ਲੈ ਕੇ ਉਹਦੇ 'ਚ ਵੀ ਇਸ਼ੂ ਆ, ਉਹ ਵੀ ਕਈ ਵਾਰ ਕਾਰ ਵਾਲੇ 'ਚ ਵਾੜ ਦਿੰਦਾ ਤੁਹਾਨੂੰ।
ਅੱਛਾ। ਹਾਂਜੀ।
ਈਵਨ ਕਿ ਕਹਿੰਦੇ ਨੇ ਟਰੱਕ ਜੀ ਪੀ ਐਸ ਹੈ, ਰੱਖਦਾ ਉਹ ਹਾਈਵੇ 'ਤੇ ਆ, ਪਰ ਲੈ ਜਾਂਦਾ ਕਾਰ ਵਾਲੇ ਰਾਊਟ 'ਤੇ ਉਹ ਵੀ।
ਓਕੇ। ਹਾਂਜੀ।
ਅਤੇ ਫਿਰ ਤੁਹਾਨੂੰ ਸੋਲਿਊਸ਼ਨ ਇਹੀ ਹੈ ਕਿ ਤੁਸੀਂ ਇਹਨੂੰ ਵੀ ਦੇਖੋ, ਉਹਨੂੰ ਵੀ ਦੇਖੋ, ਅਤੇ ਨਿਕਲਣ ਤੋਂ ਪਹਿਲਾਂ ਪ੍ਰਿਪੇਅਰ ਹੋ ਕੇ ਨਿਕਲੋ, ਦੇਖੋ ਵੀ ਕਿਹੜੇ ਕਿਹੜੇ ਹਾਈਵੇ ਤੋਂ ਲੈ ਕੇ ਜਾ ਰਿਹਾ ਉਹ।
ਫਿਰ ਇਹਦਾ ਸੋਲਿਊਸ਼ਨ? ਜੀ। ਹੂੰ। ਜੀ। ਬਿਲਕੁਲ ਬਿਲਕੁਲ। ਪਹਿਲਾਂ ਇੱਕ ਇਹ ਜਿਹੜੇ ਨਿਊ ਨੇ ਸਾਡੇ ਭਰਾ ਨਵੀਂ ਇੰਡਸਟਰੀ 'ਚ ਆਏ ਨੇ, ਉਹ ਜ਼ਰੂਰ ਤੁਹਾਡੀ ਕਿਸੇ ਵੀ ਇੱਕ ਵਾਰ ਰਸਤਾ ਆਪਣਾ ਵਾਚ ਕਰ ਲਓ, ਆਈਡੀਆ ਹੋ ਜਾਂਦਾ ਹਨਾ।
ਜੀ। ਹਾਂ, ਪਹਿਲਾਂ ਹੀ ਦੇਖ ਕੇ ਚੱਲੋ ਸਾਰਾ ਕੁਛ, ਹਾਂ। ਅਤੇ ਮਤਲਬ ਕਿ ਐਗਜ਼ਿਟ ਜਦੋਂ ਜਿਹੜੇ ਜਿਹੜੇ ਲੈਣੇ ਆ, ਥੋੜ੍ਹੇ ਜਿਹੇ ਨਾਲ ਨਾਲ ਵੇਖਦੇ ਰਹੋ ਕਿ ਮੈਂ ਕਿੱਥੇ ਕੁ ਪਹੁੰਚ ਗਿਆ ਹਾਂ, ਮੈਂ ਕਿੱਥੇ ਕੁ ਪਹੁੰਚ ਗਈ ਹਾਂ।
ਹੂੰ। ਹੂੰ। ਜੀ।
ਸੋ ਉਹ ਚੀਜ਼ ਆ, ਇੱਦਾਂ ਹੈ ਵੀ ਨਵਾਂ ਉਹੀ ਆ ਵੀ ਨਵੀਂ ਨਵੀਂ ਜਿਹੜੀ ਵਿੱਚ ਹੁਣ ਮੈਂ ਨਵਾਂ ਸ਼ੁਰੂ ਕੀਤਾ ਸੀ ਕੰਮ, ਆਈ ਮੈਨੂੰ ਪ੍ਰੋਬਲਮ ਇੱਕ ਵਾਰੀ ਆਈ, ਦੋ ਵਾਰੀ ਆਈ, ਬਟ ਉਸ ਤੋਂ ਬਾਅਦ ਹੁਣ ਮੈਨੂੰ ਸਮਝ ਆ ਗਿਆ ਕਿ ਮੈਨੂੰ ਕਿੱਦਾਂ ਹੈਂਡਲ ਕਰਨਾ ਉਹਨੂੰ।
ਜੀ। ਬਿਲਕੁਲ। ਹੂੰ। ਜੀ। ਜੀ।
ਸੋ ਹੁਣ ਮੇਰੇ ਕੋਲ ਦੋ ਜੀ ਪੀ ਐਸ ਨੇ, ਗੱਡੀ ਵਾਲਾ ਵੀ ਹੈਗਾ, ਟਰੱਕ ਵਾਲਾ ਵੀ ਹੈਗਾ, ਅਤੇ ਬੰਦੇ ਨੂੰ ਰਾਊਟ ਵੀ ਯਾਦ ਹੋ ਜਾਂਦਾ, ਰੈਗੂਲਰ ਜਾਂਦਾ ਸੇਮ ਥਾਂ 'ਤੇ, ਅਤੇ ਇੱਦਾਂ ਹੀ ਆ।
ਜੀ। ਬਿਲਕੁਲ। ਠੀਕ ਹੈ ਜੀ। Gurleen ਜੀ, ਇੱਕ ਜਾਂਦੇ ਦਾ ਸਵਾਲ ਲਊਂਗਾ, ਤੁਸੀਂ canada ਵੀ ਟਰੱਕ ਚਲਾਉਂਦੇ ਹੋ, ਯੂ ਐਸ ਏ ਵੀ ਜਾਂਦੇ ਹੋ, ਸੋਹਣਾ ਵੱਧ ਕਿਹੜਾ ਲੱਗਦਾ?
ਜੀ ਜੀ। <laughs> ਓਨੈਸਟਲੀ ਮੈਨੂੰ ਮੈਨੂੰ ਤਾਂ canada ਹੀ ਵਧੀਆ ਲੱਗਿਆ।
ਹਾਂ।
ਮਤਲਬ ਮੈਨੂੰ ਤਾਂ ਇੱਦਾਂ ਪਤਾ ਨਹੀਂ ਹੁਣ ਇਹ ਕੀ ਹੈ, ਇੱਦਾਂ ਵੀ ਇੱਥੇ ਰਹੇ ਹਾਂ ਆਪਾਂ ਜ਼ਿਆਦਾ ਤਾਂ ਜੀ ਮੈਂ ਤਾਂ ਬਾਰਡਰ ਕ੍ਰੋਸ ਕਰਕੇ ਉੱਧਰ ਜਾਂਦੀ ਹਾਂ, ਬਸ ਠੀਕ ਹੈ, ਉੱਧਰ ਕੰਮ ਜਿਹਾ ਕਰਕੇ ਵਾਪਸ ਜਦੋਂ ਬਾਰਡਰ ਕ੍ਰੋਸ ਕਰਨਾ ਹੁੰਦਾ ਨਾ, ਮੇਰੇ 'ਚ ਸਾਹ 'ਚ ਸਾਹ ਆ ਜਾਂਦਾ ਵੀ ਹਾਂ ਵੀ ਹੁਣ ਆਇਆ ਮਜ਼ਾ ਜਿਹਾ, ਹੁਣ ਆਇਆ ਆਪਣੀਆਂ ਸੜਕਾਂ 'ਤੇ।
ਅੱਛਾ ਜੀ। ਹਾਂ। ਹਾਂ। ਹਾਂਜੀ। ਜਦ ਵਾਪਸ ਆਉਣਾ ਘਰੇ, ਹੈ ਨਾ? ਹਾਂ, ਕਿਆ ਬਾਤ ਹੈ।
ਸੋ ਮੈਨੂੰ ਤਾਂ canada ਹੀ ਵਧੀਆ ਲੱਗਦਾ ਅਤੇ ਮੈਂ ਇਹੀ।
ਹੂੰ। ਚਾਹੇ ਫੈਸਿਲਿਟੀਆਂ ਵੱਧ ਨੇ, ਤੁਸੀਂ ਕਹਿੰਦੇ ਹੋ, ਇਹ ਮੰਨਦੇ ਵੀ ਹੋ, ਹਨਾ?
ਹਾਂਜੀ ਹਾਂਜੀ, ਉੱਧਰ ਇਹ ਕਹਿੰਦੇ ਹਾਂ ਆਪਾਂ ਵੀ ਰੋਡ ਸਾਈਡ ਆ ਸਾਰਾ ਕੁਛ ਹੈਗਾ, ਪਰ ਪਤਾ ਨਹੀਂ canada ਹੀ ਮੈਨੂੰ ਤਾਂ ਜ਼ਿਆਦਾ ਬੈਟਰ ਲੱਗਦਾ ਟਰੱਕਿੰਗ ਲਈ।
ਹਨਾ? ਜੀ ਜੀ। ਹੂੰ।
ਪਰ ਜਾਂਦੇ ਆ ਸਾਰੇ ਉੱਧਰ ਨੂੰ, ਦੇਖੋ ਇਹ ਮੁੰਡਿਆਂ ਦਾ ਅਲੱਗ ਸ਼ਾਇਦ ਰਿਵਿਊ ਹੋਊਗਾ, ਬਟ ਮੈਨੂੰ ਆਪਣੇ ਪਰਸਨਲੀ ਮੈਨੂੰ canada ਸੋਹਣਾ ਲੱਗਦਾ।
ਜੀ।
ਜਿਹੜੇ ਹੁਣ ਵਾਲੇ ਸਟੂਡੈਂਟ ਨੇ ਬਹੁਤ ਸਟਰਗਲ ਕਰ ਰਹੇ ਨੇ ਹਨਾ, ਕੰਮ ਕਾਰ ਵੀ ਚਲੋ ਘੱਟ ਆ ਹਨਾ।
ਹਾਂਜੀ।
ਚਲੋ ਮੈਂ ਹਰੇਕ ਨੂੰ ਇੱਥੇ ਸਵਾਲ ਪੁੱਛਦਾ, ਨਵਿਆਂ ਨੂੰ ਪੁੱਛਦਾ ਨਾ, ਤੁਹਾਨੂੰ ਪੁੱਛ ਲੈਂਦਾ ਜੇ ਜਾਂਦੇ ਜਾਂਦੇ, ਤੁਹਾਨੂੰ ਕੈਨੇਡਾ ਕਿਵੇਂ ਲੱਗਿਆ?
ਜੀ। ਮੈਨੂੰ canada
ਵੀ ਸੁਪਨੇ ਪੂਰੇ ਹੁੰਦੇ ਆ ਇੱਥੇ?
ਸੁਪਨੇ ਪੂਰੇ ਹੁੰਦੇ ਆ, ਬਿਲਕੁਲ ਹੁੰਦੇ ਆ।
ਜੀ।
ਕਈਆਂ ਦੇ ਔਖੇ ਹੁੰਦੇ ਆ, ਕਈਆਂ ਦੇ ਸੌਖੇ ਹੋ ਜਾਂਦੇ ਆ।
ਹਾਂ, ਸਹੀ ਆ। ਹਾਂ
ਬਟ ਐਟ the and ਮੈਨੂੰ ਇੰਨਾ ਸਮਝ ਆਇਆ, ਜਿੰਨਾ ਵੀ ਮੈਂ ਇੱਥੇ ਟਾਈਮ ਸਪੈਂਡ ਕੀਤਾ, ਕਿ ਤੁਹਾਡੇ ਕੋਲ ਜਦ ਤੱਕ ਨੈਟਵਰਕ ਨਹੀਂ ਨਾ ਹੈਗਾ, ਸਹੀ ਨੈਟਵਰਕ, ਮਤਲਬ ਸਹੀ ਬੰਦੇ ਨਹੀਂ ਹੈਗੇ, ਹਾਂ, ਕੰਪਨੀ ਨਹੀਂ ਜੇ ਸਹੀ ਹੈਗੀ, ਤੁਸੀਂ ਨਹੀਂ ਵੱਧ ਸਕਦੇ ਅੱਗੇ, ਤੁਹਾਨੂੰ ਪਿੱਛੇ ਹੀ ਸਿੱਟਣਗੇ।
ਹਾਂ ਹਾਂ ਓਕੇ, ਸਹੀ ਬੰਦੇ ਨਹੀਂ ਮਿਲਦੇ ਤੁਹਾਡੀ, ਹਾਂ, ਕੰਪਨੀ ਵਧੀਆ ਨਹੀਂ ਹੈਗੀ। ਹਾਂ, ਰਾਈਟ,
ਇਹ ਮੈਨੂੰ ਲੱਗਦਾ canada 'ਚ ਨਹੀਂ, ਇੰਡੀਆ 'ਚ ਵੀ ਇਹੀ ਹੈ, ਕਿੱਥੇ ਮਰਜ਼ੀ ਮਰਜ਼ੀ ਚੱਲ ਜਾਓ।
ਸਾਰੇ ਪਾਸੇ ਹੀ ਹੈ। ਜਾਣੀ ਇੱਥੇ ਬੰਦੇ ਦੇ ਪੇਰੈਂਟਸ ਨਹੀਂ ਹੁੰਦੇ, ਥੋੜਾ ਜਿਹਾ ਜਿਹੜਾ ਸਾਥ ਦੇਣ ਵਾਲੇ ਬੰਦੇ ਨੂੰ ਆਪ ਆਪ ਸਾਰੀਆਂ ਮਿਹਨਤਾਂ ਕਰਨੀ ਪੈਂਦੀ, ਸਟਰਗਲ ਕਰਨੀ ਪੈਂਦੀ ਆ।
ਹਾਂਜੀ। ਹਾਂ ਹਾਂ, ਮਤਲਬ ਇਹ ਹੈ ਕਿ ਤੁਸੀਂ ਹਰ ਇੱਕ 'ਤੇ ਨਵੇਂ ਨਵੇਂ ਆ ਕੇ ਤਾਂ ਟਰਸਟ ਕਰ ਲੈਂਦੇ ਹੋ, ਉਹ ਫਿਰ ਪਤਾ ਲੱਗਦਾ ਵੀ ਇਹ ਤਾਂ ਬੰਦਾ ਆਹ ਕਰ ਗਿਆ, ਵੀ ਤੁਸੀਂ ਇੰਨੇ ਸਾਲ ਪਿੱਛੇ ਰਹਿ ਗਏ ਹੁਣ, ਹੈ ਨਾ, ਵੀ ਆਹ ਜੇ ਮੈਂ ਆਹ ਡਿਸੀਜਨ ਇੱਦਾਂ ਲੈ ਲੈਂਦਾ ਜਾਂ ਇੱਦਾਂ ਲੈ ਲੈਂਦੀ ਤਾਂ ਮੈਂ ਇੰਨੇ ਸਾਲ ਅੱਗੇ ਹੋਣਾ ਸੀਗਾ।
ਜੀ ਜੀ ਜੀ। ਹਾਂ ਹਾਂ, ਸੱਚੀ ਆ ਗੱਲ। ਹੂੰ ਹੂੰ ਹੂੰ
ਉਹ ਨੈਟਵਰਕ ਹੀ ਆ ਅਤੇ ਉਹ ਤੁਹਾਨੂੰ ਠੋਕਰਾਂ ਖਾ ਖਾ ਕੇ ਹੀ ਮਿਲਦਾ ਆ।
ਹਾਂ
ਉਹੀ ਗੱਲ ਹੈ ਵੀ ਕਹਿੰਦੇ ਨਾ ਵੀ ਦਿਮਾਗ ਜਿਹੜਾ ਬਦਾਮ ਵਾਲੀ ਗੱਲ ਹੈ, ਕਿਹੜੀ ਗੱਲ ਹੁੰਦੀ ਹੈ ਕਿ ਅਕਲ ਧੱਕੇ ਖਾ ਖਾ ਕੇ ਆਉਂਦੀ ਹੈ ਜਾਂ ਬਦਾਮਾਂ ਨਾਲ ਨਹੀਂ ਆਉਂਦੀ।
ਹਾਂ, ਅਕਲ ਧੱਕੇ ਖਾ ਖਾ ਕੇ ਹੀ ਆਉਂਦੀ। ਹਾਂ ਜੀ, ਸਹੀ।
ਸੋ ਉਹ ਚੀਜ਼ ਹੈ ਜੀ।
ਠੀਕ ਆ ਜੀ, ਇਹ ਸਨ Gurleen ਕੌਰ ਜੀ। ਉਮੀਦ ਕਰਦੇ ਆ ਇਦਾਂ ਹੀ ਚੜ੍ਹਦੀਆਂ ਕਲਾਂ 'ਚ ਰਹਿਣ। ਤੇ ਜਾਂਦੇ ਜਾਂਦੇ ਜਿਵੇਂ ਇਹਨਾਂ ਨੇ ਕਿਹਾ ਵੀ ਜਦ ਤੱਕ ਇੱਥੇ ਤੁਹਾਨੂੰ ਪੰਜ ਸੱਤ ਵਾਰ ਬਾਹਰਲੀ ਕੰਟਰੀ ਜਾ ਕੇ ਧੋਖਾ ਨਹੀਂ ਮਿਲਦਾ, ਕੋਈ ਗਲਤ ਬੰਦੇ ਨਹੀਂ ਟੱਕਰਦੇ, ਤੁਹਾਨੂੰ ਅਕਲ ਨਹੀਂ ਆਉਂਦੀ ਹੈਗੀ।
ਬਿਲਕੁਲ ਬਿਲਕੁਲ। ਯਾ। ਜੀ।
ਤੁਸੀਂ ਸਟਰੋਂਗ ਕਦੋਂ ਹੁੰਦੇ ਹੋ? ਜਦੋਂ ਤੁਹਾਨੂੰ ਲੱਗਦਾ ਯਾਰ ਆਹ ਸਾਡਾ ਸੀ ਐਂ ਕਰ ਗਿਆ। ਇਹ ਇਹ ਹਿਸਟਰੀ ਆ, ਇਹ ਹੈਗੀ ਆ ਰਿਐਲਿਟੀ ਆ।
ਜੀ।
ਜੇ ਤੁਸੀਂ ਕਾਮਯਾਬ ਹੋਣਾ, ਤੁਹਾਨੂੰ ਪੰਜ ਸੱਤ ਬੰਦੇ ਇਹੋ ਜਿਹੇ ਟੱਕਰਨੇ ਹੀ ਪੈਣੇ ਨੇ। ਜਦ ਤੱਕ ਤੁਸੀਂ ਪੰਜ ਸੱਤ ਵਾਰ ਤੁਸੀਂ ਆਪਣੀ ਬੇਸਮੈਂਟਾਂ ਚੇਂਜ ਨਹੀਂ ਕਰਦੇ, ਜਦ ਤੱਕ ਤੁਹਾਨੂੰ ਅਕਲ ਨਹੀਂ ਆਉਣੀ ਹੈਗੀ।
ਜੀ।
ਤੇ ਇਹ ਚਲੋ ਉਮੀਦ ਕਰਦੇ ਆ ਆਉਣ ਵਾਲੀ ਇੰਡਸਟਰੀ ਦੇ ਵਿੱਚ ਕਿੱਦਾਂ ਕੁੜੀਆਂ ਦੇ ਲਈ ਇੱਥੇ ਟਰੱਕਿੰਗ ਫੀਲਡ ਹੈਗਾ ਸੇਫ ਆ ਭਾਈ। ਇਹ ਸੁਣ ਲਓ, ਜੇ ਕੋਈ ਕੁੜੀਆਂ ਆਉਣੀਆਂ ਚਾਹੁੰਦੀਆਂ ਨੇ ਆ ਸਕਦੀਆਂ ਨੇ, ਕੋਈ ਨੋ ਡਾਊਟ, ਵਧੀਆ, ਕੋਈ ਡਰ ਨਹੀਂ ਹੈਗਾ।
ਹਾਂਜੀ। ਬਿਲਕੁਲ।
ਕਈ ਵਾਰ ਕੁੜੀਆਂ ਕਹਿੰਦੀਆਂ ਐਡਾ ਬੜਾ ਟਰੱਕ ਮੈਂ ਕਿਵੇਂ ਚਲਾਉਂਗੀ, ਨਹੀਂ, ਕੁਛ ਨਹੀਂ ਹੈਗਾ, ਚਲਾ ਸਕਦੇ ਨੇ।
ਜੀ। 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 ਜੀ।
ਤੇ ਵਧੀਆ ਪੋਜ਼ੀਟਿਵ ਵੀਡੀਓ ਤੁਹਾਡੇ ਲਈ ਲੈ ਕੇ ਆਇਆ, ਸਾਂਝੀ ਜ਼ਰੂਰ ਕਰਿਓ ਕੁੜੀਆਂ ਦੇ ਲਈ, ਮੁੰਡਿਆਂ ਦੇ ਲਈ।
ਜੀ।
ਪੰਜਾਬ ਦੇ ਰਹਿੰਦੇ ਜਿਹੜੇ ਸਾਡੇ ਪੁਰਾਣੇ ਪੰਜਾਬੀ ਹੈਗੇ ਆ, ਪੰਜਾਬ 'ਚ ਬੈਠੇ ਆ, ਉਹਨਾਂ ਨੂੰ ਦੱਸੀਏ ਵੀ ਸਾਡੀਆਂ ਕੁੜੀਆਂ ਹੁਣ ਇੱਥੇ ਤੱਕ ਨਹੀਂ ਸੀਮਤ ਰਹੀਆਂ, ਹੁਣ ਇਹ ਟਰੱਕ ਵੀ ਚਲਾਉਂਦੀਆਂ ਨੇ ਭਾਈ, ਯੂ ਐਸ ਏ ਆਪਣਾ ਵੀ ਕਰਦੀਆਂ ਨੇ। ਸਾਰਿਆਂ ਦਾ ਧੰਨਵਾਦ ਜੀ।
Thank you ਜੀ, ਸਤਿ।